ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਹੋ ਸਾਰੇ? ਤਬੀਅਤ ਥੋੜੀ ਜਿਹੀ ਸੈੱਟ ਨਹੀਂ ਸੀ, ਇਸ ਕਰਕੇ ਵੀਡੀਓਜ਼ ਥੋੜੀਆਂ ਲੇਟ ਹੀ ਆ ਰਹੀਆਂ। ਕਹਿੰਦੇ ਰੱਬ ਤੋਂ ਨਾ ਕੁਝ ਵੀ ਸੋਚ ਸਮਝ ਕੇ ਮੰਗਣਾ ਚਾਹੀਦਾ ਤੇ ਸੋਚ ਸਮਝ ਕੇ ਹੀ ਜ਼ੁਬਾਨ ਖੋਲ੍ਹਣੀ ਚਾਹੀਦੀ ਹੈ, ਕਿਉਂਕਿ ਚੌਵੀ ਘੰਟੇ ਦੇ ਵਿੱਚ ਇੱਕ ਵਾਰ ਸਰਸਵਤੀ ਮਾਤਾ ਸਾਡੀ ਜੀਭ ਤੇ ਆ ਕੇ ਜ਼ਰੂਰ ਬੈਠਦੀ ਹੈ ਤੇ ਕਈ ਕਹੀ ਹੋਈ ਗੱਲ ਜ਼ਰੂਰ ਸੱਚ ਹੋ ਜਾਂਦੀ ਹੈ। ਤਾਂ ਉਹੀ ਗੱਲ ਹੋਈ ਕਰਨ, ਆਕਾਸ਼ ਤੇ ਰੀਤ ਦੇ ਨਾਲ ਵੀ। ਉਹਨਾਂ ਨੇ ਕਿਹਾ ਸੀ ਜਦੋਂ ਕਿਸੇ ਨਾਲ ਸਾਹਮਣੇ ਟੱਕਰੇ ਹੋਣਗੇ ਤਾਂ ਫਿਰ ਪਤਾ ਲੱਗੂਗਾ, ਤੇ ਅਸੀਂ ਤਾਂ ਵੜੇਵੇਂ ਖਾਂਦੇ ਹਾਂ ਤੇ ਨਿਕਲ ਜਾਵਾਂਗੇ। ਤੇ ਵੜੇਵੇਂ ਖਾਣ ਵਾਲੇ ਦੇ ਜਦੋਂ ਸਾਹਮਣੇ ਟੱਕਰੇ ਹੋਏ ਰੋਮੀ ਵੀਰ ਦੇ ਨਾਲ, ਤੇ ਕਿਸੇ ਵੀ ਸਵਾਲ ਦਾ ਜਵਾਬ ਉਹਨਾਂ ਕੋਲ ਆਇਆ ਹੀ ਨਹੀਂ। ਚਲੋ, ਅੱਜ ਦੀ ਵੀਡੀਓ ਮੇਰੀ ਇਸੇ ਟੌਪਿਕ ਤੇ ਹੈ। ਪਹਿਲਾਂ ਸਲੂਟ ਹੈ ਰੋਮੀ ਵੀਰ ਨੂੰ, ਜਿਹਨੇ ਜਾ ਕੇ ਸਾਹਮਣਾ ਕੀਤਾ ਇਹੋ ਜਿਹੇ ਬੇਸ਼ਰਮਾਂ ਦਾ ਤੇ ਮੂੰਹ ਤੋੜ ਇਹਨਾਂ ਨੂੰ ਜਵਾਬ ਦਿੱਤੇ ਤੇ ਸਵਾਲ ਪੁੱਛੇ। ਤੇ ਪੂਰੀ ਰੋਸਟਰ ਕਮਿਊਨਿਟੀ ਵੱਲੋਂ ਭਾਜੀ ਨੂੰ thank you.
ਆ ਜਾਓ, ਕੈਮ ਹੋ ਜਾਓ।
ਹੁਣ ਲੱਗੀ ਅੱਗ ਲਾਉਣ।
ਉਹ ਪਾਣੀ ਪਾਈ ਦੇ ਗਲਾਸ।
ਜਾਂ ਪਾਣੀ ਆਪ ਫੜ ਓਏ, ਤੂੰ ਫੜ ਪਾਣੀ ਕਰਨ।
ਲੈ ਭਾਈ, ਲੈ ਭੈਣੇ।
ਕਰਨ, ਫੜ ਪਾਣੀ। ਪਾਣੀ ਫੜਾ, ਪਾਣੀ ਫੜਾ ਪੁੱਤਰ ਉਹ।
ਇੱਥੇ ਤੁਸੀਂ ਦੇਖ ਰਹੇ ਹੋ ਰੋਮੀ ਵੀਰ ਇਹਨਾਂ ਦੇ ਘਰੇ ਆ ਗਿਆ, ਠੀਕ ਹੈ ਜੀ। ਚਾਹੇ ਵਲੌਗਿੰਗ ਕਰਦੇ ਤੇ ਰੋਸਟਿੰਗ ਸਾਡੀ ਕੈਟਾਗਰੀ ਹੈਗੀ ਹੈ, ਪਰ ਜਦੋਂ ਵੀ ਕੋਈ ਸਾਡੇ ਘਰੇ ਆਂਦਾ, ਅਸੀਂ ਉਹਨੂੰ ਗ੍ਰੀਟ ਕਰਦੇ ਆ, ਸਤਿ ਸ਼੍ਰੀ ਅਕਾਲ, ਨਮਸਤੇ ਬੁਲਾਉਂਦੇ ਆ। ਇਹ ਐਡੇ ਕਿ ਬੇਸ਼ਰਮ, ਬੇਅਕਲ, ਅਨਪੜ੍ਹ ਲੋਕ ਹੈਗੇ ਆ, ਇਹਨਾਂ ਨੂੰ ਇਹ ਨਹੀਂ ਪਤਾ ਜੇ ਸਾਡੇ ਤੋਂ ਵੱਡਾ ਸਾਡੇ ਘਰੇ ਕੋਈ ਆਇਆ, ਚਾਹੇ ਲੱਖ ਸਾਡੀ ਦੁਸ਼ਮਣੀ ਹੋਵੇ, ਐਟਲੀਸਟ ਇੱਕ ਸਤਿ ਸ਼੍ਰੀ ਅਕਾਲ ਤਾਂ ਬਣਦੀ ਸੀ ਨਾ। ਤੇ ਬੇਸ਼ਰਮਾਂ ਦੀ ਤਰ੍ਹਾਂ ਉੱਥੇ ਚੌੜਾ ਹੋ ਕੇ ਬਹਿ ਗਿਆ।
ਕੀ ਹਾਲ ਚਾਲ ਆ ਪ੍ਰਧਾਨ ਤੇਰਾ? ਇੱਥੇ ਰਹਿਣਾ?
ਅੱਛਾ।
ਲੋ ਜੀ, ਪਹਿਲਾਂ Bugri ਦੇ ਫੈਨ ਇਹਦਾ ਅਸਲੀ ਚਿਹਰਾ ਦੇਖ ਲਓ। ਫਿਲਟਰ ਲਾ ਲਾ ਕੇ ਜਿਹੜੇ ਨੇ ਮੂੰਹ ਚਮਕਾਏ ਹੁੰਦੇ ਆ, ਇਸੇ ਚੀਜ਼ ਦੇ ਫੈਨ ਹੋ ਨਾ। ਅਸਲੀਅਤ ਦੇ ਵਿੱਚ ਇਹ ਕਿੱਦਾਂ ਦੀ ਲੱਗਦੀ ਹੈ, ਤੁਸੀਂ ਹੁਣ ਇੱਥੇ ਆਪ ਹੀ ਦੇਖ ਸਕਦੇ ਹੋ। ਕਿੱਦਾਂ ਇਹ ਦੰਦ ਘੜੀਚ ਕੇ ਬੈਠੀ ਹੋਈ, ਕਿੱਡੀ ਨਫ਼ਰਤ ਨਾਲ ਭਰੀ ਬੈਠੀ ਹੈ। ਤੇ ਹਜੇ ਵੀ ਇਹਨੂੰ ਸ਼ਰਮ ਨਹੀਂ ਆਈ, ਜੇ ਕੋਈ ਵੱਡਾ ਘਰੇ ਆਇਆ, ਚਾਰ ਸਿੰਘ ਇਹਦੇ ਘਰੇ ਆਏ ਹੈਗੇ ਆ, ਤਾਂ ਉਹਨਾਂ ਨੂੰ ਪੁੱਛੇ ਵੀ ਹਾਂਜੀ ਭਾਜੀ, ਦੱਸੋ ਕਿੱਦਾਂ ਆਣਾ ਹੋਇਆ। ਕੋਈ ਗੱਲ ਨਹੀਂ, ਬਸ ਬੈਠਾ। ਉਲਟਾ ਕਿ ਰੋਮੀ ਵੀਰ ਨੂੰ ਪੁੱਛਣਾ ਪੈ ਰਿਹਾ ਵੀ ਹਾਂ ਭਰਾ।
ਬੜੇ ਚਿਰ ਤੋਂ ਲੱਭਣ ਡੇ ਸੀ ਤੈਨੂੰ ਯਾਰ, ਮਿਲਣਾ ਸੀ ਤੈਨੂੰ।
ਮੈਸੇਜ ਕਰ ਲੈਂਦੇ।
ਮੈਸੇਜ ਕਰਦੀ, ਆਪਾਂ ਮੈਸੇਜ ਕਰਦੇ ਹੀ ਆਪਾਂ ਸਿੱਧਾ ਹੀ ਘਰ ਜਾਂਦੇ ਹੁੰਦੇ ਹਾਂ।
ਠੀਕ ਹੈ।
ਦੱਸਦੇ ਆ, ਰੁਕ ਜਾ।
ਗੁੱਸਾ ਨਾਲ ਦਈਆਂ ਇਹ ਕੀ ਗੱਲ ਹੈ? ਭਾਜੀ ਬਾਬਾ ਜੀ ਕਰਦੇ ਗੱਲ, ਕੋਈ ਨਹੀਂ।
ਤੂੰ ਇੱਥੇ ਕਹਿ ਰਿਹਾ ਮੈਸੇਜ ਕਰ ਲੈਂਦੇ, ਤੂੰ ਤਾਂ ਕਿਹਾ ਹੀ ਨਹੀਂ ਸੀ ਮੈਨੂੰ ਮੈਸੇਜ ਕਰਕੇ ਆਈਓ। ਤੂੰ ਤਾਂ ਸਿੱਧਾ ਹੀ ਕਿਹਾ ਸੀ ਹਾਂ ਜਿੰਨੇ ਆ ਕੇ ਹਿੱਕ 'ਚ ਵੱਜਣਾ ਵੱਜ ਲਿਓ। ਅਗਲਾ ਆ ਗਿਆ ਹਿੱਕ 'ਚ ਵੱਜਣ, ਹੁਣ ਵੱਜ ਲੈ ਹਿੱਕ 'ਚ, ਗਿੱਠ ਦੀ ਤੇਰੀ ਹਿੱਕ ਨਹੀਂ ਹੈਗੀ।
ਇੱਕ ਵਾਰੀ ਫੇਰ ਤੋਂ ਗਾਲ ਸੁਣਨੀ ਹੈ ਤੇਰੇ ਕੋਲ, ਸਪੈਸ਼ਲ ਆਏ ਆ ਤੇਰੇ ਕੋਲ ਗਾਲ ਸੁਣਨੀ।
ਪਹਿਲੀ ਗੱਲ ਤਾਂ ਕੱਢੀ ਨਹੀਂ
ਨਹੀਂ, ਗਾਲ ਨਹੀਂ, ਉਹ ਦੱਸਾਂਗੇ ਤੈਨੂੰ ਗਾਲ ਕਿਹਨੂੰ ਕੱਢੀ ਹੈ।
ਕੱਢੀ ਨਹੀਂ ਗਏ ਨੇ, ਠੀਕ ਆ, ਨਜਾਇਜ਼ ਵਿੱਚ ਆਉਂਦੇ ਪਏ।
ਹਾਂ, ਕੋਈ ਨਹੀਂ, ਉਹ ਵੀਡੀਓ ਦੱਸਾਂਗੇ ਨਾ ਵੀ ਕਿਹਨੂੰ ਕਿਹਾ ਵਾ।
ਦਿਖਾਉਂਗੀ, ਮੈਨੂੰ ਇਹਨਾਂ ਮੇਰੀ ਕੁੜੀ ਦੀ ਡੈਥ ਹੋਈ ਆ।
ਅੱਛਾ।
ਤਾਂ ਮੈਨੂੰ ਪਤਾ ਨਾ ਕਿੱਦਾਂ
ਤੇ ਤੂੰ ਤੇ ਵਿਆਹ 'ਚ ਭੰਗੜੇ ਪਾ ਰਹੀ ਹੈ ਜਾ ਕੇ।
ਔਰ ਬਦਤਮੀਜ਼ੀ ਨਾਲ
ਤੇ ਉਦੋਂ
ਨਹੀਂ।
ਹਾਂ, ਤੇਰੇ 'ਚ ਤਾਂ ਬੜੀ ਹਿੰਮਤ ਸੀ, ਹੁਣ ਗਾਲ ਕੱਢ ਕੇ ਦਿਖਾ ਸਾਹਮਣੇ। ਤੇ ਆਹ ਕੀ ਭੌਂਕੀ ਜਾਂਦੀ ਹੈ, ਸਾਰੀ ਦੁਨੀਆ ਗਾਲ ਕੱਢਦੀ ਹੈ। ਕਿਹੜੀ ਸਾਰੀ ਦੁਨੀਆ ਗਾਲ ਕੱਢਦੀ ਹੈਗੀ ਹੈ? ਮੈਂ ਤਾਂ ਕਦੀ ਕੋਈ ਗਾਲ ਨਹੀਂ ਕੱਢੀ। ਹੋਰ ਰੋਸਟਰ ਕੁੜੀਆਂ ਹੈਗੀਆਂ, ਉਹਨਾਂ ਨੇ ਵੀ ਕਦੀ ਗਾਲ ਨਹੀਂ ਕੱਢੀ। ਐਵੇਂ ਬੋਲੀ ਜਾਂਦੀ ਹੈ, ਸਾਰੀ ਗਾਲ ਕੱਢਦੇ ਆ। ਤੇਰੀ ਕੁੜੀ ਪੂਰੀ ਹੋਈ ਹੈ, ਠੀਕ ਹੈ, ਗਿਆਰ੍ਹਵੇਂ ਦਿਨ ਤੂੰ ਤਿਆਰ ਹੋ ਕੇ ਲਾਲ ਪੱਗ ਉਹਨੇ ਬੰਨੀ, ਲਾਲ ਸੂਟ ਤੂੰ ਪਾਇਆ, ਰੀਲਾਂ ਪਾਨੀ ਪਈਆਂ। ਗਿਆਰਾਂ ਦਿਨ ਨਹੀਂ ਹੋਏ ਤੇਰੀ ਕੁੜੀ ਪੂਰੀ ਹੋਈ ਨੂੰ, ਤੂੰ ਉੱਥੇ ਰੀਲਾਂ ਪਾ ਰਹੀ ਹੈ, ਤੈਨੂੰ ਕਾਹਦਾ ਦੁੱਖ ਹੈ? ਤੇ ਅਸੀਂ ਫਿਰ ਬੋਲਾਂਗੇ ਨਾ ਵੀ ਇਹਨੂੰ ਆਪਣੇ ਬੱਚੇ ਦੇ ਮਰੇ ਦਾ ਦੁੱਖ ਹੀ ਨਹੀਂ ਹੈਗਾ। ਤੈਨੂੰ ਗਾਲਾਂ ਨਾ ਕਹੀਏ ਤੇ ਤੈਨੂੰ ਸਲਾਮੀ ਦੇ ਵੀ ਇੱਕ ਹੀ ਤੋਪਾਂ ਦੀ। ਤੂੰ ਰੋਮੀ ਵੀਰ ਨੂੰ ਕਹੀ ਜਾਣਾ ਤੁਸੀਂ ਨਜਾਇਜ਼ ਹੀ ਵਿੱਚ ਆਂਦੇ ਪਏ ਹੋ। ਉਹ ਵਲੋਗਰ ਹੈ? ਉਹ ਵੀ ਤਾਂ ਰੋਸਟਰ ਹੀ ਹੈ। ਤੂੰ ਤੂੰ ਹੀ ਕਿਹਾ ਸੀ ਸਾਰੇ ਰੋਸਟਰਾਂ ਦੀ ਮਾਂ ਦੀ ਤੇ ਭੈਣ ਦੀ, ਤੇ ਉਹ ਰੋਸਟਰ ਹੀ ਹੈ, ਹੋਰ ਕੀ ਹੈ? ਕਾਮਨ ਸੈਂਸ ਹੈ ਨਹੀਂ, ਤਾਂ ਹੀ ਕਹਿੰਦੇ ਅਨਪੜ੍ਹੋ, ਥੋੜਾ ਪੜ੍ਹ ਲੈਂਦੇ ਪਹਿਲਾਂ।
ਕਿਹਨੂੰ ਕਿਹਾ ਵਾ?
ਦਿਖਾਉਂਗੀ। ਮੈ- ਮੈਨੂੰ ਇਹ ਮੇਰੀ ਕੁੜੀ ਦੀ ਡੈਥ ਹੋਈ ਆ।
ਅੱਛਾ।
ਤਾਂ ਮੈਨੂੰ ਪਤਾ ਨਾ ਕਿੱਦਾਂ
ਤੇ ਤੂੰ ਤੇ ਵਿਆਹ 'ਚ ਭੰਗੜੇ ਪਾ ਰਹੀ ਹੈ ਜਾ ਕੇ।
ਉਹ ਬਦਤਮੀਜ਼ੀ ਨਾਲ
ਤੇ ਉਧਰ ਤੇ ਪਰ ਇਹ ਹੈ ਨਾ ਕਿ ਭੰਗੜੇ ਪਾਉਂਦੇ ਕੀ ਹੁਣ ਮੈਂ ਸਾਰੀ ਉਮਰ ਗਮ
ਤੇ ਫਿਰ ਤੁਸੀਂ ਲੋਕਾਂ ਨੂੰ ਕਾਹਨੂੰ ਦੱਸਦੇ ਵੀ ਸਾਡੀ ਧੀ ਪੂਰੀ ਹੋ ਗਈ? ਤੇ ਤੁਸੀਂ ਸਿੰਪਥੀ ਕਾਹਨੂੰ ਲੈਂਦੇ ਹੋ?
ਗੱਲ
ਕਿਉਂ ਲੈਣਾ ਫਿਰ?
ਭਾਜੀ।
ਲੈਣਾ ਕਿਉਂ ਨਹੀਂ?
ਭਾਜੀ।
ਭਾਜੀ ਵੇਖ ਵੇਖ।
ਲੈਣਾ ਕਿਉਂ ਨਹੀਂ?
ਜਿਹਾ ਮਾੜਾ ਜਿਹਾ ਸਵਾਲ ਕੀ ਪੁੱਛਿਆ, ਤੂੰ ਕਹਿੰਦਾ ਬਦਤਮੀਜ਼ੀ ਨਾਲ ਨਾ ਬੋਲੋ। ਤੇ ਤੂੰ ਬੜੀ ਤਮੀਜ਼ ਨਾਲ ਸਾਰੀ ਕੁੜੀਆਂ ਵਾਸਤੇ ਗਾਲਾਂ ਕੱਢੀਆਂ। ਤੂੰ ਬੜੀ ਤਮੀਜ਼ ਨਾਲ ਮੈਨੂੰ ਕਮੈਂਟ ਕੀਤਾ ਸੀ, ਠੀਕ ਹੈ। ਤੈਨੂੰ ਪਤਾ ਤੇਰੀ ਕੁੜੀ ਦੀ ਡੈਥ ਹੋਈ ਹੈ ਤੇ ਸਾਰੀ ਦੁਨੀਆ ਤੁਹਾਨੂੰ ਇਹੀ ਪੁੱਛਦੀ ਪਈ ਹੈ ਨਾ, ਤੁਹਾਡੀ YouTube family ਵੀ ਹਾਂ ਕੁੜੀ ਦੀ ਡੈਥ ਕਿੱਦਾਂ ਹੋ ਗਈ, ਕਿੱਦਾਂ ਹੋ ਗਈ, ਕੁਝ ਦੱਸੋ। ਮੈਂ ਵੀ ਤਾਂ ਤੈਨੂੰ ਉਹੀ ਸਵਾਲ ਪੁੱਛੇ ਸੀ। ਉਤੋਂ ਕਹਿੰਦਾ ਪਿਆ ਅਸੀਂ ਵੀਡੀਓ ਪਾਉਂਦੇ, ਤੁਸੀਂ ਕੀ ਲੈਣਾ ਦੇਣਾ? ਤੁਸੀਂ ਵੀਡੀਓ ਬਣਾ ਕੇ ਉਹਨੂੰ ਪ੍ਰਾਈਵੇਟ ਰੱਖੋ, ਕਿਸੇ ਨੇ ਕੁਝ ਨਹੀਂ ਲੈਣਾ ਦੇਣਾ। ਜਦੋਂ ਤੁਸੀਂ ਉਹਨੂੰ ਪਬਲਿਕ ਕਰਤਾ ਤੇ ਪਬਲਿਕ ਨੇ ਤਾਂ ਲੈਣਾ ਦੇਣਾ ਹੈਗਾ ਹੀ ਹੈ। ਚੱਲ ਤੇਰੀ ਗੱਲ ਵੀ ਮੰਨ ਲੈਂਦੇ ਆ, ਬੰਦੇ ਨੂੰ ਲਾਈਫ ਦੇ ਵਿੱਚ ਮੂਵ ਮੂਵ ਔਨ ਹੋਣਾ ਚਾਹੀਦਾ। ਬਟ ਇਹ ਕੀ, ਘਰ ਦੇ ਵਿੱਚ ਕੋਈ ਬਜ਼ੁਰਗ ਦੀ ਡੈਥ ਵੀ ਹੋਈ ਹੋਵੇ ਨਾ, ਤਾਂ ਵਰੀਨਾ ਕੀਤੇ ਬਿਨਾ ਕੋਈ ਤਿਉਹਾਰ ਵੀ ਨਹੀਂ ਮਨਾਇਆ ਜਾਂਦਾ। ਇੱਥੇ ਤੂੰ ਗਿਆਰ੍ਹਵੇਂ ਦਿਨ ਰੀਲਾਂ ਪਾਉਣ ਲੱਗ ਗਈ ਸੀ, ਤੇ ਤੋਂ ਅਸੀਂ ਕੀ ਸਮਝੀਏ ਕੁੜੀ
ਲੈਣਾ ਕਿਉਂ ਨਹੀਂ? ਤੂੰ ਸਾਨੂੰ ਗਾਲਾਂ ਕੱਢੇ ਤੇ ਆਪਾਂ ਲੈਣਾ ਕੁਝ ਨਹੀਂ।
ਕਿੰਨੇ ਗੱਡੀ ਚੱਲੇ ਦੱਸ ਨਾ ਮੈਨੂੰ, ਗੱਡੀ ਕਿੰਨੇ
ਉਹ ਤੈਨੂੰ ਚੱਡੀ ਉਹਦੀ ਦੱਸੋ ਨਾ ਤੈਨੂੰ ਗੱਡੀ।
ਉਹ ਜਿਹੜੀ ਉਹ ਕੁੜੀ ਨੇ ਗਾਲ ਕੱਢੀ ਸਾਨੂੰ, ਅਸੀਂ ਉਹਨਾਂ ਨੂੰ
ਤੂੰ ਹੀ ਤੂੰ ਹੀ ਇੱਕ ਮਿੰਟ, ਇੱਕ ਮਿੰਟ, ਰੋਸਟਰਾਂ ਨੂੰ ਤੂੰ ਕਿਹਾ ਵੀ ਰੋਸਟਰਾਂ ਦੀ ਮਾਂ ਦੀ ਏਦਾਂ ਤੇ ਭੈਣ ਦੀ ਉਦਾਂ। ਰੋਸਟਰ ਕੌਣ ਹੈ? ਰੋਸਟਰ ਮੈਂ ਹਾਂ। ਹਾਂ, ਫੇਰ
ਆਹ ਦੁਨੀਆ ਦਾ ਸਭ ਤੋਂ ਬੇਸ਼ਰਮ ਬੰਦਾ ਹੈ, ਕਮਾਣਾ ਵੀ ਜਨਾਨੀ ਦੇ ਸਿਰ ਤੋਂ, ਤੇ ਜਦੋਂ ਜੁੱਤੀਆਂ ਦੀ ਵਾਰੀ ਆਈ ਤੇ ਉਦੋਂ ਵੀ ਜਨਾਨੀ ਨੂੰ ਮੂਹਰੇ ਬੋਲਣ ਲਈ ਲਾਤਾ। ਤੇ ਉੱਤੋਂ ਉਹਦੀ ਮਾਂ ਇਹੋ ਜੀ ਇਹ ਨਹੀਂ ਕਹਿੰਦੀ ਵੀ ਵੀ ਜੇ ਪੁੱਤ ਤੇਰੇ ਤੋਂ ਕੋਈ ਗਲਤੀ ਹੋ ਗਈ ਤਾਂ ਵੀਰ ਵੱਡੇ ਆਏ ਆ, ਕੋਈ ਨਹੀਂ ਸੋਰੀ ਫੀਲ ਕਰ ਲਾ। ਉੱਥੇ ਸਾਈਡ ਤੇ ਜਾ ਕੇ ਬੂਥਾ ਚੁੱਕ ਕੇ ਖੜੀ ਹੋਈ ਹੋਈ ਹੈ। ਚਲੋ ਇਹ ਤਾਂ ਬੇਸ਼ਰਮ ਟੱਬਰ ਹੈ ਹੀ, ਇਹਨਾਂ ਤੇ ਆਪਾਂ ਗੱਲ ਕਰਦੇ ਹਾਂ। ਉਹ ਪਈ ਉਹ ਰੋਸਟਰ ਹੀ ਹੈ। ਤੂੰ ਰੋਸਟਰਾਂ ਨੂੰ ਕਿਹਾ ਸੀ ਨਾ, ਇੱਕ ਰੋਸਟਰ ਉੱਠ ਕੇ ਆ ਗਿਆ, ਦੂਜੇ ਨੇ ਤੇਰੇ ਤੇ ਕੰਪਲੇਂਟ ਕਰਤੀ, ਬਾਕੀ ਵੀ ਹੌਲੀ ਹੌਲੀ ਆਪਣੀ ਕਾਰਵਾਈ ਤਿਆਰ ਕਰਦੇ ਪਏ ਐ। ਤੇ ਤੁਸੀਂ ਕਹਿੰਦੇ ਤੁਹਾਨੂੰ ਕੁੜੀ ਨੇ ਗਾਲ ਕੱਢੀ। ਉਹ ਕਿਹੜੀ ਕੁੜੀ ਨੇ ਗਾਲ ਕੱਢੀ? ਉਹਦਾ ਨਾਮ ਤਾਂ ਲੈ ਲਓ ਜਿਹੜੀ ਕੁੜੀ ਨੇ ਗਾਲ ਕੱਢੀ ਹੈ। ਮੈਂ ਨਹੀਂ ਕੱਢੀ, ਅਮ੍ਰਿਤਾ ਵਾਈਨਸ ਨੇ ਨਹੀਂ ਕੱਢੀ, ਪੰਜਾਬੀ ਰੋਸਟਰ ਗਰਲ ਨੂੰ ਤੁਸੀਂ ਗਾਲਾਂ ਕੱਢੀਆਂ, ਉਹਨੇ ਵੀ ਤੁਹਾਨੂੰ ਕੋਈ ਗਾਲ ਨਹੀਂ ਕੱਢੀ ਸੀ। ਉਹ ਕੁੜੀ ਤਾਂ ਵਿਚਾਰੀ ਫਾਲਤੂ ਕੋਈ ਗੱਲ ਵੀ ਨਹੀਂ ਕਰਦੀ, ਕੁੜੀਆਂ ਹੱਸਦੇ ਖੇਡਦੇ ਰੋਸਟਿੰਗ ਕਰ ਜਾਂਦੀ ਹੈ। ਮੈਂ ਤਾਂ ਫੇਰ ਸਮਝਾਨੀ ਆ, ਕਿਹੜੀ ਕੁੜੀ ਨੇ ਗਾਲ ਕੱਢੀ, ਕਿਹੜੇ ਮੁੰਡੇ ਨੇ ਗਾਲ ਕੱਢੀ, ਉਹਦਾ ਨਾਮ ਲਓ। ਤੁਹਾਡੇ 'ਚ ਇੰਨੀ ਹਿੰਮਤ ਨਹੀਂ ਹੈਗੀ।
ਮੇਰੀ ਗੱਲ ਸੁਣੋ ਬਾਬਾ ਜੀ।
ਮੈਂ ਇਹਨੂੰ ਬੱਚੀ ਨੂੰ ਕਹਿਣ ਡਿਆ ਵੀ ਤੂੰ ਰਮਾਨ ਨਾਲ ਬਹਿ ਜਾ, ਤੇਰੇ ਨਾਲ ਸਾਡੀ ਕੋਈ ਗੱਲ ਨਹੀਂ ਹੈਗੀ।
ਤੈਨੂੰ ਪਤਾ ਨਹੀਂ ਅਜੇ, ਤੈਨੂੰ ਪਤਾ ਨਹੀਂ ਅਜੇ।
ਤੁਸੀਂ ਘਰੇ ਬਹਿ ਕੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ ਜੇ ਤੇ ਅਸੀਂ ਉੱਦਾਂ ਹੀ ਬੈਠੇ
ਉਹ ਗਾਲ ਨਾ ਕੱਢ।
ਗਾਲ ਕੱਢਣ ਦੇ ਕੁੜੀ ਗਾਲ ਕੱਢਦੀ ਆ,
ਪੰਜਾਬ।
ਪਹਿਲੀ ਗੱਲ ਤੇ ਇਹਨਾਂ ਜਿਹਾ ਮੈਟਰ ਨਹੀਂ ਹੈਗਾ।
ਸਾਨੂੰ ਨਹੀਂ ਕੱਢਦੇ ਤੇ ਤੁਸੀਂ ਵੇਖੋ।
ਤੂੰ ਰੁਕ, ਤੂੰ ਅਜੇ ਤੂੰ ਗਾਲ ਕੱਢੀ ਆ ਯਾਰ, ਮਾਂ ਦੀ ਗਾਲ ਕੱਢੀ ਤੂੰ, ਤੂੰ ਭੈਣ ਦੀ ਗਾਲ ਕੱਢੀ, ਕਿੱਦਾਂ ਬਰਦਾਸ਼ਤ ਕਰਾਂਗੇ ਆਪਾਂ?
ਮਾਂ ਭੈਣ ਦੀ ਗਾਲ ਥੋੜੀ ਕੋਈ ਬਰਦਾਸ਼ਤ ਕਰਦਾ।
ਮਾਂ ਭੈਣ ਦੀ ਗਾਲ ਕੱਢੀ।
ਨਾ ਨਾ ਬਾਬਾ, ਆਪਾਂ ਬੈਠੇ, ਕੋਈ ਚੱਕਰ ਨਹੀਂ।
ਬਹਿ ਕੇ ਬਹਿ ਕੇ ਸਾਡੇ ਨਾਲ।
ਆਹ ਦੇਖ ਲਓ, ਆਪਣੀ ਵਾਰ ਤੇ ਇੱਕ ਨਿੱਕੀ ਜਿਹੀ ਗਾਲ ਵੀ ਇਹ ਤੋਂ ਬਰਦਾਸ਼ਤ ਨਹੀਂ ਹੋਈ ਤੇ ਇਹਨੇ ਗੱਡੀ 'ਚ ਬਹਿ ਕੇ ਕਿਹੜੀਆਂ-ਕਿਹੜੀਆਂ ਗਾਲਾਂ ਨਹੀਂ ਕੱਢੀਆਂ, ਕੁੜੀਆਂ ਨੂੰ ਕਿੰਨੇ ਗੰਦੇ-ਗੰਦੇ ਅਸ਼ਲੀਲ ਕਮੈਂਟ ਕੀਤੇ ਹੈਗੇ ਆ ਤੇ ਆਪਣੀ ਵਾਰ ਤੇ ਸਾਨੂੰ ਗਾਲ ਨਾ ਕੱਢੋ। ਉਹ ਦੇਖ ਲਓ ਬੁਗੜੀ ਕਿਵੇਂ ਭੁੜਕਦੀ ਪਈ ਸੀ ਤੇ ਅਗਲੇ ਨੇ ਕਹਿ ਹੀ ਦਿੱਤਾ ਨਾ, ਤੇਰੇ ਨਾਲ ਸਾਡੀ ਕੋਈ ਗੱਲ ਨਹੀਂ, ਚੁੱਪ ਕਰਕੇ ਬਹਿ ਜਾ। ਹਟਦੀ ਨਹੀਂ ਪਈ, ਇਹ ਵੱਡੀ ਚੌਧਰਾਈਨ ਬਣੀ ਹੋਈ ਹੈ ਉੱਥੇ ਵਿੱਚ। ਬੰ- ਜਨਾਨੀਆਂ ਦਾ ਕੀ ਕੰਮ ਹੈਗਾ ਬੰਦਿਆਂ ਦੀ ਪੰਚਾਇਤ ਵਿੱਚ? ਜਾਂ ਤਾਂ ਤੂੰ ਇੰਨੀ ਸਮਝਦਾਰ, ਇੰਨੀ ਪੜ੍ਹੀ ਲਿਖੀ ਹੋਵੇਂ, ਤੈਨੂੰ ਕੋਈ ਲੌਜੀਕਲ ਗੱਲ ਕਰਨੀ ਆਂਦੀ ਹੋਵੇ, ਫਿਰ ਤਾਂ ਤੂੰ ਬੈਠੇ ਚਾਰ ਬੰਦਿਆਂ ਦੇ ਵਿੱਚ। ਇੱਲ ਕੁੱਕੜ ਤੈਨੂੰ ਪਤਾ ਨਹੀਂ, ਬਹਿ ਗਈ ਉੱਥੇ ਪ੍ਰਧਾਨ ਬਣ ਕੇ, ਬੇਸ਼ਰਮ ਜਨਾਨੀ।
ਕਰਦਾ।
ਭਾਜੀ।
ਨਾ ਨਾ ਬਾਬਾ, ਆਪਾਂ ਬੈਠੇ, ਕੋਈ ਚੱਕਰ ਨਹੀਂ।
ਭਾਜੀ,
ਪਾ ਬਹਿ ਜਾਓ।
ਬੜੀ ਸਿੰਪਥੀ ਲੈਣੀ ਹੈ ਤੂੰ, ਬੜੀਆਂ ਪ੍ਰਮੋਸ਼ਨਾਂ ਕਰਦੀਆਂ ਤੂੰ, ਸਕੈਮ ਕਰਦੀਆਂ ਪ੍ਰਮੋਟ ਤੂੰ। ਮੈਂ ਹੈਗਾ ਜੀ ਇੱਕ ਮਿੰਟ ਪਹਿਲਾਂ ਮੈਂ ਇੱਕ ਹੋਰ ਚੀਜ਼ ਦੱਸ ਦਿੰਦਾ, ਮੈਂ ਇੱਕ ਚੀਜ਼ ਹੋਰ ਦੱਸਣਾ। ਮੈਂ ਮੈਂ ਜੀ ਮੈਂ ਜੀ ਕ੍ਰਾਈਮ ਤੋਂ ਹਾਂ, ਠੀਕ ਹੈ, ਪਹਿਲਾਂ ਸਾਹਮਣੇ।
ਲੈ ਬਈ, ਇੱਥੇ ਤਾਂ ਮਾਹੌਲ ਜ਼ਿਆਦਾ ਹੀ ਗਰਮ ਹੋ ਗਿਆ ਸੀ। ਜੇ ਚਾਰ ਬੰਦੇ ਨਾ ਨਾ ਵਿੱਚ ਹੁੰਦੇ ਤਾਂ ਬੁਗੜੇ ਦੇ ਤਾਂ ਠੁੱਕ ਜਾਣੀਆਂ ਸੀ ਪੱਕੀਆਂ। ਤੇ ਆ ਬੁਗੜੀ ਦੇਖ ਲਓ ਕੀ ਕਹਿ ਰਹੀ ਹੈ। ਭਾਜੀ ਕਹਿੰਦੇ ਤੂੰ ਸਕੈਮ ਕਰਦੀ, ਫੇਕ ਪ੍ਰਮੋਸ਼ਨਸ ਕਰਦੀ, ਕਹਿੰਦੇ ਸਾਰੀ ਦੁਨੀਆ ਹੀ ਕਰਦੇ ਆ, ਮਤਲਬ ਸਾਰੀ ਦੁਨੀਆ ਤੋਂ ਹੋਰ ਵੀ ਬੜੇ ਗਲਤ ਕੰਮ ਕਰਦੀ ਹੈ, ਤੇ ਫਿਰ ਤੂੰ ਉਹ ਵੀ ਕਰ ਲਾ। ਕੁੜੀਆਂ ਤਾਂ ਫਿਰ ਓਨਲੀ ਫੈਨਸ ਤੇ ਵੀ ਬੈਠੀਆਂ, ਉੱਥੇ ਵੀ ਜਾ ਕੇ ਬਹਿ ਜਾ ਫਿਰ ਤੂੰ। ਫਿਰ ਤੈਨੂੰ ਕੀ ਲੋੜ ਆ ਪੰਦਰਾਂ ਪੰਦਰਾਂ ਸੌ ਰੁਪਏ ਦੀ, ਹਜ਼ਾਰ ਹਜ਼ਾਰ ਰੁਪਏ ਦੀ ਪ੍ਰਮੋਸ਼ਨਾਂ ਕਰਨ ਦੀ?
ਸਾਰਿਆਂ ਨੂੰ ਅਗਲੇ ਨੂੰ ਫੋਨ ਕਰੋ, ਮਤਲਬ ਆਪਾਂ ਵੇਖੋ, ਤੁਸੀਂ ਵੀ ਆਪਣੇ ਭਰਾ ਦੇ।
ਹੁਣ ਮੈਂ ਇਹ ਗੱਲ ਕਹਿਣਾ, ਇਹ ਮਾਵਾਂ ਭੈਣਾਂ ਤੋਂ ਸਿਵਾ ਬੋਲਦੇ ਨਹੀਂ ਗੰਦ, ਠੀਕ ਹੈ? ਫਿਰ ਗੱਡੀ 'ਚ ਇਹ ਹਿੱਕਾਂ 'ਚ ਹੱਥ ਮਾਰ ਕੇ ਦੱਸਦੇ ਆ ਵੀ ਆਜੋ ਜਿਹਨੇ ਵੱਜਣਾ ਹੈ।
ਇੱਕ ਤੇਰੀ ਕਿੱਡੀ ਕਾ ਯਾਰ, ਤੂੰ ਇੱਕ ਕਹਿਣ ਡਿਆ ਦੋ ਆ। ਹੁਣ ਮੈਂ ਆਇਆ ਇੱਕ, ਤੂੰ ਕਹਿੰਦਾ ਵੱਜ ਮੇਰੀ ਚ ਵੱਜ ਲੈਨੇ, ਦੋ ਮਿੰਟ ਆ ਜਾ।
ਨਹੀਂ ਨਹੀਂ ਭਾਜੀ, ਚਲੋ ਆਪਾਂ ਇਹ ਗੱਲ ਨਹੀਂ ਕਰਨੀ।
ਨਹੀਂ ਚਲੋ, ਉਹ ਵੀ ਗੱਲ ਦਾ ਜਵਾਬ ਹੀ ਦੇ ਕਰਦੇ ਆ, ਸਹੀ ਗੱਲ ਕਹਿੰਦੇ, ਉਹ ਵੀ ਕੋਈ ਗਲਤ ਨਹੀਂ।
ਵੱਜ ਲੈਨੇ। ਮੈਂ ਗੱਲ ਭਾਈ ਤੇਰਾ ਤੇ ਕਹਿ ਉਹਦੀ ਜੋ ਤੇਰੀ ਹਿੱਕ ਵੇਖ ਲੈਨੇ ਕਿੰਨੀ ਸਾਲਾ ਗਿੱਠ ਤੇਰੀ ਹਿੱਕ ਨਹੀਂ ਹੈ। ਮੈਂ ਕਹਿ ਰਿਹਾ ਤੇਰੀ ਹਿੱਕ ਨਹੀਂ ਆ, ਇੱਕ ਗਿੱਠ ਆਇਆ, ਦੋ ਮਿੰਟ ਚੈੱਕ ਕਰ ਲੈ।
Best dialogue of the year, ਗਿੱਠ ਜਿੰਨੀ ਤੇਰੀ ਹਿੱਕ ਨਹੀਂ, ਵੱਜ ਹਿੱਕ ਦੇ ਵਿੱਚ। ਹੁਣ ਵੱਜ ਲੈ ਹਿੱਕ 'ਚ, ਕਿਉਂ ਹਿੰਮਤ ਨਹੀਂ? ਉਦੋਂ ਤਾਂ ਕਹਿੰਦਾ ਸੀ ਜਦੋਂ ਸਾਹਮਣੇ ਟੱਕਰੇ ਹੋਣਗੇ ਉਦੋਂ ਦੇਖਾਂਗੇ। ਅੱਲਾ ਸਾਹਮਣੇ ਆ ਕੇ ਟੱਕਰ ਕੇ ਬਹਿ ਗਿਆ ਤੇਰੇ, ਕਰ ਕੀ ਕਰਦਾ? ਭਾਈ ਬੋਲਣਾ ਹੀ ਸੌਖਾ ਹੁੰਦਾ ਹੈ, ਆਪਣੀ ਵਾਰ ਤੇ ਦੇਖੋ ਨਿੱਕੀ ਜਿਹੀ ਗੱਲ ਨਹੀਂ ਚੱਲੀ ਗਈ ਤੇ ਤੂੰ ਕਿੱਡੀਆਂ ਕਿੱਡੀਆਂ ਗਾਲਾਂ ਦਿੱਤੀਆਂ ਰੋਸਟਰਾਂ ਦੀ ਮਾਵਾਂ ਭੈਣਾਂ ਨੂੰ, ਕਿੰਨੇ ਕੁੜੀਆਂ ਨੂੰ ਗਲਤ ਕਮੈਂਟ ਕੀਤੇ ਆ। ਪੰਜਾਬੀ ਰੋਸਟਰ ਗਰਲ ਕੁੜੀ ਹੈਗੀ ਹੈ ਜਿਹੜੀ ਕਦੀ ਗਾਲ ਹੀ ਨਹੀਂ ਕੱਢਦੀ, ਉਹ ਨਾਰਮਲ ਫਨੀ ਵੇ ਦੇ ਵਿੱਚ ਰੋਸਟਿੰਗ ਕਰਦੀ ਹੈਗੀ ਹੈ। ਚਾਰ ਮਹੀਨੇ ਪਹਿਲਾਂ ਤੁਸੀਂ ਉਹਨਾਂ ਨੂੰ ਵੀ ਉਹਨੂੰ ਵੀ ਗਾਲਾਂ ਕੱਢੀਆਂ, ਰੋਸਟਰ ਵਰਲਡ ਵਾਲੀ ਕੁੜੀ ਨੂੰ ਵੀ ਗਾਲਾਂ ਕੱਢੀਆਂ। ਉਦੋਂ ਨਹੀਂ ਤੈਨੂੰ ਪਤਾ ਲੱਗਦਾ ਸੀ ਦੂਸਰੇ ਨੂੰ ਵੀ ਦੁੱਖ ਲੱਗੂਗਾ? ਅੱਜ ਤੈਨੂੰ ਨਿੱਕੀ ਜਿਹੀ ਗੱਲ ਤੇ ਦੁੱਖ ਲੱਗ ਰਿਹਾ। ਹੁਣ ਸੁਣ ਬਹਿ ਕੇ ਗਾਲਾਂ, ਵੱਜ ਹੁਣ ਹਿੱਕ 'ਚ ਹਿੰਮਤ ਹੈਗੀ ਹੈ। ਰੋਮੀ ਭਾਜੀ ਵਧੀਆ ਟਿਕਾ ਕੇ ਲਾਓ ਇਹਦੀ ਕਲਾਸ।
ਤੂੰ ਉਹ ਮੈਂ ਮੇਰੀ ਗੱਲ ਸੁਣ ਮੇਰੀ, ਤੂੰ ਕਿਹਾ ਰੋਸਟਰਾਂ ਦੀ ਮਾਂ ਦੀ ਭੈਣ ਦੀ।
ਤੂੰ ਆਪਣਾ ਕੰਮ ਕਰਨਾ, ਤੁਸੀਂ ਰੋਟੀ
ਮੈਂ ਤੇਰੀ ਵੀਡੀਓ ਬਣਾਉਣਾ, ਮੈਂ ਸ਼ਰੇਆਮ ਬਣਾਉਣਾ, ਤੂੰ ਆਪਣੀ ਜਨਾਨੀ ਦੱਸਣ ਡਿਆ ਲੋਕਾਂ ਅੱਗੇ ਪੇਸ਼ ਕਰਦਾ।
ਕਿਉਂ ਮੇਰੀ ਜਨਾਨੀ ਜੋ ਮਰਜ਼ੀ ਕਰਾਂ।
ਆ ਲੋ ਜੀ ਮਾਰੇ, ਚਲੋ ਕਰ ਲਓ ਚੈੱਕ, ਤੁਹਾਡਾ ਹੀ ਕਹਿ ਰਿਹਾ ਆਪਣਾ ਬੰਦਾ।
ਨਹੀਂ, ਵੀਡੀਓ ਬਾਰੇ ਕੀ ਮਾੜਾ ਕੀਤਾ ਸੀ?
ਤੂੰ ਜਨਾਨੀ ਦੱਸਣ ਡਿਆ, ਨਾਲੇ ਸਕੈਮ ਪ੍ਰਮੋਟ ਕਰਦੇ ਤੁਸੀਂ।
ਉਹ ਉਹ ਵੀ ਰੋਸਟਰ ਹੈ, ਤੂੰ ਰੋਸਟਰਾਂ ਨੂੰ ਗਾਲਾਂ ਕੱਢੀਆਂ, ਉਹ ਵੀ ਰੋਸਟਰ ਹੈ, ਤੈਨੂੰ ਗੱਲ ਕਿਉਂ ਨਹੀਂ ਸਮਝ ਆਉਂਦੀ? ਤੂੰ ਕਹਿੰਦਾ ਸਾਡੀ ਰੋਸਟਿੰਗ ਕਿਉਂ ਕਰਦੇ ਹੋ, ਸਾਡੀ ਕਲਿੱਪਾਂ ਕਿਉਂ ਚੱਕਦੇ ਹੋ? ਅਰੇ ਯੂਟਿਊਬ ਸਾਨੂੰ ਪਰਮਿਸ਼ਨ ਦਿੰਦਾ ਹੈ, ਫੇਅਰ ਯੂਜ਼ ਪਾਲਿਸੀ ਅਸੀਂ ਯੂਜ਼ ਕਰ ਸਕਦੇ ਹਾਂ, ਅਸੀਂ ਕਰ ਸਕਦੇ ਹਾਂ ਰੋਸਟਿੰਗ, ਤੇਰੀ ਵੀ ਕਰ ਸਕਦੇ ਹਾਂ, ਕਿਸੇ ਹੋਰ ਦੀ ਵੀ ਕਰ ਕਰ ਸਕਦੇ ਹਾਂ। ਜਿੱਥੇ ਸਾਨੂੰ ਕੋਈ ਗਲਤ ਪੁਆਇੰਟ ਮਿਲਦਾ ਹੈ, ਅਸੀਂ ਉਹਨੂੰ ਰੋਸਟ ਕਰ ਦਿੰਦੇ ਹਾਂ। ਤੂੰ ਕੌਣ ਹੁੰਦਾ ਸਾਨੂੰ ਕਹਿਣ ਵਾਲਾ ਤੁਸੀਂ ਕਿਉਂ ਕਰਦੇ ਹੋ ਰੋਸਟਿੰਗ? ਤੂੰ ਵਲੌਗਿੰਗ ਬੰਦ ਕਰ ਦੇ, ਅਸੀਂ ਰੋਸਟਿੰਗ ਬੰਦ ਕਰ ਦਾਂਗੇ ਤੇਰੀ। ਤੁਹਾਡੀ ਸਿੰਪਲ ਜਿਹੀ ਗੱਲ ਕਿਸੇ ਦੇ ਵੀ ਖਾਨੇ ਨਹੀਂ ਪੈਂਦੀ ਹੈਗੀ। ਉੱਤੋਂ ਕਹਿੰਦਾ ਮੇਰੀ ਜਨਾਨੀ ਹੈ, ਮੈਂ ਜੋ ਮਰਜ਼ੀ ਕਰਾਂ। ਇਹ ਤਾਂ ਫਿਰ ਬੇਸ਼ਰਮੀ ਦੀ ਹੱਦਾਂ ਪਾਰ ਕੀਤੀਆਂ ਹੈਗੀਆਂ। ਫਿਰ ਹੋਰ ਵੀ ਬੜੇ ਕੰਮ ਹੁੰਦੇ ਆ, ਉਹ ਵੀ ਤੂੰ ਆਪਣੀ ਜਨਾਨੀ ਤੋਂ ਕਰਵਾ ਲੈ। ਸ਼ਰਮ ਨਹੀਂ ਆਉਂਦੀ, ਕਹਿੰਦਾ ਮੇਰੀ ਜਨਾਨੀ, ਮੈਂ ਜੋ ਮਰਜ਼ੀ ਕਰਾਂ।
ਸਾਰਾ ਕੁਝ ਸਾਰਾ ਕੁਝ ਪਾਇਆ, ਠੀਕ ਆ।
ਕਿਹੜੇ ਤੁਹਾਡੇ ਕੋਲ ਸਕਰੀਨਸ਼ਾਟ ਦੱਸੋ।
ਐਵੇਂ ਨਹੀਂ ਕਰਦੇ।
ਮੈਂ ਪੈਸੇ, ਇੱਕ ਮਿੰਟ, ਤੂੰ ਕਿਹਾ ਸੀ ਨਾ ਵੀ ਇਹ ਇੰਨੇ ਪੈਸੇ ਕਮਾਉਣਾ ਚਾਹੁੰਦੇ ਹੋ।
ਦੁਨੀਆ ਪ੍ਰਮੋਸ਼ਨ ਕਰਦੀ ਹੈ।
ਮੈਂ ਕਹਿ ਰਿਹਾ, ਮੇਰੀ ਗੱਲ ਸੁਣ, ਤੂੰ ਚੱਲ ਕਿਹਾ ਨਾ ਵੀ ਮੈਂ ਇੰਨੇ ਪੈਸੇ, ਮੇਰੇ ਕੋਲ ਆਈਫੋਨ ਹੈ, ਜੇ ਤੁਸੀਂ ਲੈਣਾ ਚਾਹੁੰਦੇ ਹੋ, ਮੈਂ ਹੁਣੇ ਆਪਣੇ ਤੁਹਾਡੇ ਲਾਣਾ ਚਾਹੁੰਦਾ ਪੈਸੇ, ਮੈਨੂੰ ਡਬਲ ਚਾਹੀਦੇ ਆ, ਕਰਕੇ ਦਿਓਗੇ?
ਇਹ ਸਾਰੀ ਦੁਨੀਆ ਕਹਿੰਦੀ ਹੈ।
ਨਹੀਂ, ਤੂੰ ਕਹਿੰਦੀ ਹੈ ਨਾ ਮੈਂ
ਮੰਨ ਗਈ ਨਾ ਬੁਗੜੀਏ ਵੀ ਫੇਕ ਪ੍ਰਮੋਸ਼ਨਸ ਕਰਦੇ ਹੋ। ਕਰ ਹੁਣ ਭਾਜੀ ਦੇ ਪੈਸੇ ਡਬਲ, ਐਂ ਕਰ, ਚੱਕ ਪੰਜਾਹ ਹਜ਼ਾਰ ਮੇਰੇ ਤੋਂ, ਕਰ ਉਹਦਾ ਲੱਖ ਰੁਪਈਆ। ਤੁਹਾਨੂੰ ਖੁਦ ਨੂੰ ਪਤਾ ਵੀ ਫੇਕ ਪ੍ਰਮੋਸ਼ਨਸ ਹੈ, ਸਕੈਮ ਹੁੰਦੇ ਹੈਗੇ, ਫਿਰ ਤੁਸੀਂ ਆਪਣੇ ਹਜ਼ਾਰ ਪੰਦਰਾਂ ਸੌ ਰੁਪਏ ਲਈ ਲੋਕਾਂ ਨੂੰ ਗੁੰਮਰਾਹ ਕਰਦੇ ਹੋ। ਇਹ ਤਾਂ ਟੋਟਲ ਗੈਰ ਕਾਨੂੰਨੀ ਹੈਗਾ। ਤੁਹਾਨੂੰ ਸਮਝ ਹੀ ਨਹੀਂ ਆਉਂਦੇ ਵੀ ਤੁਸੀਂ ਕਿੰਨੇ ਗਲਤ ਕੰਮ ਕਰ ਰਹੇ ਹੋ। ਤੁਹਾਨੂੰ ਲੋਕੀ ਸਮਝਾਈ ਜਾ ਰਹੇ, ਸਮਝਾਈ ਜਾ ਰਹੇ ਹੋ, ਫਿਰ ਤੁਸੀਂ ਆਪਣੇ ਆਪ ਨੂੰ ਡਿਫੈਂਡ ਕਰਦੇ ਪਏ ਹੋ। ਗਲਤ ਗੱਲ ਤੇ ਕਦੀ ਵੀ ਆਪਣੇ ਆਪ ਨੂੰ ਡਿਫੈਂਡ ਨਹੀਂ ਕਰਨਾ ਚਾਹੀਦਾ, ਸਗੋਂ ਸੌਰੀ ਫੀਲ ਕਰ ਲੈਣਾ ਚਾਹੀਦਾ। ਤੁਸੀਂ ਇੱਥੇ ਡਿਬੇਟ ਤੇ ਡਿਬੇਟ ਕਰਨ ਲੱਗੇ ਹੋਏ ਹੋ, ਆਪਣੀ ਗਲਤੀ ਮੰਨਣ ਤੇ ਹੀ ਨਹੀਂ ਆ ਰਹੇ।
ਗੱਲ ਆਪਾਂ ਜਿਹੜੀ ਕਰ
ਉਦਾਂ ਤੂੰ ਬੜੀ ਭੋਲੀ ਭਾਲੀ ਬਣੀ ਹੈ, ਤੂੰ ਇੱਥੇ ਤੇ ਤੇਰੀ ਬੜੀ ਚੱਲਣ ਦੀ ਆ, ਤੇਰੀ ਤੇ ਬਦੋ ਤੂੰ ਉਹਦੇ ਕਹਿੰਦੀ ਮੈਨੂੰ ਗੱਲ ਹੀ ਨਹੀਂ ਆਉਂਦੀ, ਇੱਥੇ ਤੇ ਤੇਰੀ ਆਵਾਜ਼ ਨਹੀਂ ਰੁਕਣ ਦੀ।
ਬਾਜ ਦੀ ਨਹੀਂ ਭਾਜੀ, ਜਿਹੜਾ ਸੱਚ ਹੁੰਦਾ ਨਾ ਉਹ ਨਿਕਲ ਜਾਂਦਾ ਆਟੋਮੈਟਿਕ। ਮੈਨੂੰ ਇੰਨੀ ਦੁਨੀਆ ਗਾਲਾਂ ਕੱਢਣ ਦੀ ਬਿਨਾਂ ਗੱਲ
ਕੱਲ ਉੱਥੇ ਫਿਰ ਐਚ ਕਾਦੀ ਬਹਾਦਰੀ ਆ, ਗਾਲਾਂ ਖਾਣ ਦੀ ਆ, ਤੂੰ ਆਪਣੀ ਬਹਾਦਰੀ ਖਾਣ ਦੀ ਆ।
ਲੋਕੀ ਵੀ ਮੈਂ ਗਾਲਾਂ ਖਾਣ ਵਾਲੇ ਕੰਮ ਕਰਦੇ ਆ।
ਫਿਰ ਉਹਨਾਂ ਨੂੰ ਕਹਿ, ਤੂੰ ਕਿਉਂ ਕਿਹਾ ਵੀ ਰੋਸਟਰਾਂ ਦੀ?
ਪਹਿਲਾਂ ਬੁਗੜੀ ਇਹ ਦੱਸ, ਤੇਰਾ ਤੁਤਲਾਪਨ ਕਿੱਥੇ ਗਿਆ? ਉਹਦੇ ਤੇ ਮੈਂ ਮੋਮੋ ਖਾਣ ਲੱਗੀ ਆ, ਮੈਂ ਥੱਲੀ ਖਾਣ ਲੱਗੀ ਆ, ਅੱਜ ਬੜੀ ਤੇਰੀ ਆਵਾਜ਼ ਨਿਕਲਦੀ ਪਈ ਹੈਗੀ ਹੈ। ਸਾਰੀ ਦੁਨੀਆ ਤੈਨੂੰ ਗਾਲਾਂ ਕੱਢਦੀ ਪਈ ਹੈ, ਕਦੀ ਇਹ ਸੋਚਿਆ ਬੈ ਕਿ ਗਾਲਾਂ ਕਿਉਂ ਕੱਢਦੀ ਪਈ ਹੈ? ਕਦੀ ਰੈਕਟੀਫਾਈ ਕਰਨ ਦੀ ਆਪਣੇ ਆਪ ਨੂੰ ਕੋਸ਼ਿਸ਼ ਕੀਤੀ ਹੈ? ਨਹੀਂ, ਬਸ ਸਾਨੂੰ ਗਾਲਾਂ ਨਾ ਕੱਢੋ ਜੀ, ਗਾਲਾਂ ਨਾ ਕੱਢੋ। ਕਾਰਨ ਤੇ ਨਹੀਂ ਜਾਣਾ, ਕਿਉਂ ਤੇ ਨਹੀਂ ਵਰਕ ਕਰਨਾ, ਆਪਣੇ ਆਪ ਨੂੰ ਨਹੀਂ ਸੁਧਾਰਨਾ, ਦੂਸਰਿਆਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣੀਆਂ ਸ਼ੁਰੂ ਕਰ ਦੇਣੀਆਂ, ਪਰ ਆਪਣੇ ਵਿੱਚ ਗਲਤੀ ਨਹੀਂ ਕੱਢਣੀ। ਸਭ ਤੋਂ ਵੱਧ- ਵੱਧ ਮੈਨੂੰ ਗੁੱਸਾ ਪਤਾ ਕਿੱਥੇ ਆ ਰਿਹਾ? ਇਹਦੀ ਮਾਂ ਤੇ। ਇਹਨੂੰ ਖੁਦ ਨੂੰ ਪਤਾ ਵੀ ਮੇਰਾ ਮੁੰਡਾ ਗਲਤ ਹੈਗਾ, ਉਹਦੇ ਮੈਂ ਦੋ ਚਾਰ ਚੰਡਾ ਲਾਵਾਂ ਤੇ ਕਵਾਂ ਤੇ ਵੱਡੇ ਵੀਰ ਆਏ ਤੇ ਉਹਨਾਂ ਨੂੰ ਸੌਰੀ ਫੀਲ ਕਰ। ਆਰਾਮ ਨਾਲ ਉੱਥੇ ਬੂਥਾ ਚੁੱਕ ਕੇ ਖੜੀ ਹੋਈ ਹੈ। ਸਾਰੀ ਗਲਤੀ ਮਾਂ ਪਿਓ ਦੀ ਹੁੰਦੀ ਹੈ, ਜਿਹੜੇ ਬੱਚਿਆਂ ਨੂੰ ਉਹਨਾਂ ਦੀ ਗਲਤੀਆਂ ਦੇ ਉੱਤੇ ਟੋਕਦੇ ਨਹੀਂ ਹੈਗੇ।
ਕਿਹਾ ਵੀ ਰੋਸਟਰਾਂ ਦੀ, ਤੂੰ ਕਿਉਂ ਕਿਹਾ ਵੀ ਰੋਸਟਰਾਂ?
ਗਾਲਾਂ ਕੱਢਦੇ, ਮੈਂ ਉਹਨਾਂ ਨੂੰ ਕਿਹਾ।
ਤੂੰ ਉਹਨੂੰ ਕਹਿਣਾ।
ਕਹਿਣਾ, ਮੈਂ ਤੁਹਾਨੂੰ ਤੋਂ ਨਾ ਕਿਹਾ, ਤੇਰਾ ਨਾਂ ਲਿਆ।
ਉਹਨੂੰ ਕਹਿਣਾ ਜਿਨ੍ਹਾਂ ਨੇ ਤੈਨੂੰ ਕਿਹਾ।
ਤੂੰ ਸਿੱਧਾ ਨਾਂ ਲੈ ਕੇ, ਸਿੱਧਾ ਨਾਂ ਲੈ ਕੇ ਬੋਲਦੇ ਯਾਰ ਬਾਈ, ਸਿੱਧਾ ਨਾਂ ਲੈ ਕੇ।
ਤੁਹਾਡੀ ਗੱਲ ਖਾਨੇ ਕਿਉਂ ਨਹੀਂ ਪੈਂਦੀ? ਉਹ ਵੀ ਰੋਸਟਰ ਹੈ। ਜੇ ਰੋਸਟਰਾਂ ਦੀ ਮਾਵਾਂ ਭੈਣਾਂ ਨੂੰ ਗਾਲਾਂ ਕੱਢੀਆਂ, ਉਹ ਵੀ ਵਿੱਚ ਹੀ ਆਂਦਾ ਹੈ। ਜੇ ਤੇਰੀ ਕਿਸੇ ਨਾਲ ਪਰਸਨਲੀ ਲਾਗ ਡਾਟ ਸੀ, ਤੂੰ ਉਹਦਾ ਨਾਮ ਲੈਂਦਾ। ਤੂੰ ਕਹਿੰਦਾ ਜਿਹੜੇ ਮੈਨੂੰ ਗਾਲਾਂ ਕੱਢਦੇ ਮੈਂ ਉਹਨਾਂ ਨੂੰ ਕਿਹਾ। ਅਰੇ ਮੈਂ ਤਾਂ ਤੁਹਾਨੂੰ ਕੋਈ ਗਾਲ ਹੀ ਨਹੀਂ ਕੱਢੀ ਸੀ। ਮੈਨੂੰ ਇੰਨੇ ਗੰਦੇ ਕਮੈਂਟ ਕਿਉਂ ਕੀਤੇ? ਰੋਸਟਰ ਵਰਡ ਨੂੰ ਕਿਉਂ ਕੀਤੇ? ਪੰਜਾਬੀ ਰੋਸਟਰ ਗੱਲ ਨੂੰ ਕਿਉਂ ਕੀਤੇ? ਜਿਹੜੀਆਂ ਕੁੜੀਆਂ ਕਦੀ ਗਾਲਾਂ ਹੀ ਨਹੀਂ ਕੱਢਦੀਆਂ, ਤੁਸੀਂ ਉਹਨਾਂ ਨੂੰ ਗਲਤ ਕਮੈਂਟ ਕਿੱਦਾਂ ਕੀਤੇ? ਜਵਾਬ ਦਿਓ। ਮੈਂ ਤਾਂ ਤੁਹਾਨੂੰ ਇੱਕ ਵੱਡੀਆਂ ਭੈਣਾਂ ਦੀ ਤਰ੍ਹਾਂ ਸਮਝਾਇਆ ਸੀ ਵੀ ਲੋਕਾਂ ਨੂੰ ਆਪਣੇ ਨਾਲ ਜੋੜੋ, ਨਾ ਕਿ ਤੋੜੋ। ਫਿਰ ਤੁਸੀਂ ਮੈਨੂੰ ਇੰਨੇ ਗਲਤ ਕਮੈਂਟ ਕਿਉਂ ਕੀਤੇ? ਆਹ ਗਲਤ ਗਲਤ ਕਹਿ ਰਹੇ ਆ ਵੀ ਜਿਹੜੇ ਸਾਨੂੰ ਗਾਲਾਂ ਕੱਢਦੇ ਸੀ ਉਹਨੂੰ ਗਾਲਾਂ ਕੱਢੀਆਂ ਹੈਗੀਆਂ, ਫਿਰ ਤੂੰ ਨਾਮ ਲੈ ਕੇ ਕਰਦਾ।
ਇੱਕ ਮਿੰਟ ਬਾਊ, ਜਿਹੜਾ ਤੂੰ ਹਿੱਕਾਂ ਦੇ ਹੱਥ ਮਾਰ ਕੇ ਕਹਿੰਦਾ ਵੀ ਆਜੋ, ਜਿਹੜਾ ਮਰਜ਼ੀ ਆਜੋ।
ਕਿਹੜੀ ਪਾਈ ਵੀਡੀਓ? ਜਿੱਥੇ ਮਰਜੀ।
ਤੂੰ ਕਹਿੰਦਾ ਗੱਡੀ 'ਚ
ਵੱਜੋ ਆਣ ਕੇ, ਜਿਹੜਾ ਮਰਜ਼ੀ, ਮੈਂ ਉਹਨਾਂ ਨੂੰ ਕਿਹਾ ਜਿਹੜੇ
ਹਾਂ, ਤੇ ਜਿਹੜਾ ਮਰਜ਼ੀ ਆਪਾਂ ਜਿਹੜੇ
ਮੈਂ ਤੈਨੂੰ ਦੱਸਿਆ ਆਪਾਂ ਤੈਨੂੰ ਇੱਕ ਫੋਨ ਤੇ ਇੱਕ ਮੈਸੇਜ ਦਿੱਤਾ ਨਾ ਵੀ ਵੀਰ ਤੂੰ ਏਦਾਂ ਨਾ ਕਰ।
ਬਾਬਾ ਜੀ, ਬਾਬਾ ਜੀ।
ਇੱਕ ਖੋਸਾ ਖੋਸਾ ਵੀ
ਇਹ ਤੂੰ ਇਹ ਗੱਲ ਕਹਿ ਰਿਹਾ ਆਜੋ, ਜਿਹੜਾ ਆਜੋ।
ਨਾਲ ਲਾਓ ਨਾ ਵੀਡੀਓ
ਤੁਸੀਂ ਖੋਸੇ ਦਾ ਨਾਂ ਲਓ ਨਾ ਕਿ ਖੋਸੇ ਨਾਲ ਸਾਡੀ ਗੱਲਬਾਤ ਆ।
ਤੂੰ ਇਹ ਗੱਲ ਕਹਿੰਦਾ ਬਾਬਾ ਜੀ, ਇਹੋ ਗੱਲ ਕਹਿਣੀ ਚਾਹੀਦੀ।
ਕਿਉਂ ਨਹੀਂ ਰਿਪਲਾਈ ਵੀਡੀਓ ਪਾਈ ਹੈ? ਤੂੰ ਕਿਹਾ ਹੈਗਾ ਜੇ ਸਾਡੇ ਤੇ ਹੁਣ ਕੋਈ ਰੋਸਟ ਆ ਗਿਆ, ਅਸੀਂ ਪਰਚੇ ਕਰਾਵਾਂਗੇ, ਅਸੀਂ ਆਹ ਕਰ ਦਾਂਗੇ, ਜਿੰਨੇ ਸਾਡੀ ਹਿੱਕ 'ਚ ਵੱਜਣਾ ਆ ਕੇ ਵੱਜੋ ਸਿੱਧਾ। ਲੈ ਹੁਣ ਆ ਕੇ ਬੈਠੇ ਆ, ਵੱਜ ਲਾ ਹਿੱਕ 'ਚ।
ਹੁਣ ਤੂੰ ਖੋਸੇ ਦਾ ਨਾਮ ਲਈ ਜਾਂਦਾ। ਜੇ ਤੇਰੀ ਖੋਸੇ ਨਾਲ ਕੋਈ ਲਾਗ ਡਾਟ ਸੀ, ਤੂੰ ਖੋਸੇ ਦਾ ਨਾਮ ਲੈ ਕੇ ਗਾਲਾਂ ਕੱਢਦਾ। ਲੈ ਵੀ ਖੋਸੇ ਵੀਰ, ਬੁਗੜੀ ਨੇ ਤੇਰੀ ਲਿਹਾਜ਼ ਦਾ ਲਿਹਾਜ਼ ਵੀ ਨਹੀਂ ਰੱਖਿਆ, ਤੇਰਾ ਨਾਮ ਲੈ ਲਿਆ ਸ਼ਰੇਆਮ। ਛੱਡ ਦੇ ਹੁਣ ਇਹਦਾ ਖਹਿੜਾ ਬੁਗੜੀ ਦਾ। ਜੇ ਰੋਸਟ ਕਰਨਾ ਨਾ ਖੋਸੇ ਵੀਰ, ਇਹਨੂੰ ਚੰਗੀ ਤਰ੍ਹਾਂ ਫਿਰ ਰੋਸਟ ਕਰੀ। ਹੁਣ ਹਾਸੇ ਖੇਡੇ ਵਿੱਚ ਰੋਸਟ ਨਾ ਕਰੀ। ਮੈਂ ਕਿੰਨੀ ਵਾਰ ਦੇਖਿਆ, ਤੂੰ ਹਾਸੇ ਖੇਡੇ ਦੇ ਵਿੱਚ ਨਾ ਵੀਡੀਓ ਟਪਾ ਜਾਂਦਾ, ਤਾਂ ਹੀ ਇਹ ਬੁਗੜੀਆਂ ਬੁਗੜੀਆਂ ਚੰਮਲ ਜਾਂਦੀਆਂ ਹੈਗੀਆਂ।
ਇੰਸਟਾਗ੍ਰਾਮ ਤੇ ਹੈ ਇੱਕ ਮਿੰਟ ਭਾਈ ਯਾਰ, ਤੇਰੀ ਫੋਟੋ ਲਾ ਕੇ ਪਾਈ ਹੈ। ਤੁਸੀਂ ਸਕੈਮ ਕਰ ਰਹੇ ਹੋ, ਤੁਸੀਂ ਸ਼ਰੇਆਮ ਜਨਾਨੀ ਪੇਸ਼ ਕਰ ਰਹੇ ਹੋ ਲੋਕਾਂ ਨੂੰ। ਗਲਤ ਕੰਮ ਨਹੀਂ ਹੈਗਾ ਸਾਡੇ ਘਰ ਚ?
ਕਿਹੜਾ ਗਲਤ ਕੰਮ ਹੈ ਯਾਰ ਇਹ?
ਅੱਛਾ, ਚੰਗਾ ਕੰਮ ਹੈ ਜਨਾਨੀਆਂ ਦੱਸਣੀ?
ਵੀਡੀਓ ਇੱਕ ਵੀਡੀਓ
ਇਹ ਚੰਗਾ ਕੰਮ ਹੈ?
ਨਾਰਮਲ ਵੀਡੀਓ ਕੀ ਵੀਡੀਓ?
ਯਾਰ, ਨਾਰਮਲ ਕਿਹੜੀ ਵੀਡੀਓ?
ਬਣਾ ਦਿਖਾਉਂਦੇ ਪਏ।
ਯਾਰ, ਕਿਹੜੀ ਚੀਜ਼ ਇਹੋ ਜਿਹੀ ਜਿਹੜੀ ਤੁਸੀਂ ਦੱਸਦੇ ਨਹੀਂ?
ਕੀ ਦਿਖਾ ਰਹੇ ਚਲੋ ਦੱਸੋ ਕੀ?
ਦੱਸੋ ਕੀ ਆ ਆਪਾਂ ਸਿੱਖਣ ਨੂੰ ਮਿਲਦਾ?
ਨਾਰਮਲ ਵੀਡੀਓ ਜਾਂ ਕਪਲ ਵੀਡੀਓ ਕੀ ਆ?
ਕਿਹੜੀ ਕਪਲ ਵੀਡੀਓ ਆ?
ਤੇ ਕੀ ਹੈ ਉਸ ਮਾੜਾ ਕੀ ਹੈ, ਇਹ ਦੱਸੋ ਨਾ ਮੈਨੂੰ।
ਚੈੱਕ ਕਰੋ।
ਅੱਛਾ, ਇਹ ਚੰਗਾ ਕੰਮ ਹੈ ਮਤਲਬ?
ਲੈ ਤੂੰ ਮੇਰੀ ਆਈਡੀ ਚੈੱਕ ਕਰ ਤੇ ਤੂੰ ਉਹਦੇ ਵਿੱਚ ਵੇਖ ਵੀ ਉਹਦੇ ਵਿੱਚ ਹੈ ਕੀ ਹੈ। ਮੇਰੀ ਵਾਈਫ ਹੈ, ਦੋ ਬੱਚੇ ਆ। ਅੱਜ ਤੱਕ ਮੈਂ ਆਪਣੇ ਦੋਵੇਂ ਮੁੰਡਿਆਂ ਦੀ ਫੋਟੋ ਨਹੀਂ ਪਾਈ।
ਅਸੀਂ ਸਾਰੀ ਫੈਮਿਲੀ ਦੇ
ਸਾਰੀ ਫੈਮਿਲੀ।
ਤੁਹਾਡੀ ਫੈਮਿਲੀ ਦਾ ਮਤਲਬ ਕੀ ਹੈ?
ਅਸੀਂ ਵੀ ਵਿਆਹ ਬਾਰੇ ਆ।
ਹੁਣ ਤੁਸੀਂ
ਹਜੇ ਵੀ ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਅਸੀਂ ਗਲਤ ਕੰਮ ਕਰ ਰਹੇ ਹਾਂ, ਫੇਕ ਪ੍ਰਮੋਸ਼ਨਸ ਕਰ ਰਹੇ ਹਾਂ, ਆਪਣੀ ਜਨਾਨੀ ਦਿਖਾ ਰਹੇ ਹਾਂ, ਜਨਾਨੀ ਦੀ ਨੁਮਾਇਸ਼ ਲਾ ਰਹੇ ਹਾਂ। ਤੂੰ ਕਹਿੰਦਾ ਸਾਡੇ ਫੈਮਿਲੀ ਵਲੌਗ ਹੁੰਦੇ ਆ। ਬੁਗੜੀ ਤੋਂ ਇਲਾਵਾ ਤੇਰੀ ਵਲੌਗ ਦੇ ਵਿੱਚ ਹੁੰਦਾ ਕੀ ਹੈ? ਬੁਗੜੀ ਨੇ ਆਹ ਖਾ ਲਿਆ, ਬੁਗੜੀ ਨੂੰ ਭੁੱਖ ਲੱਗ ਗਈ ਸੀ, ਬੁਗੜੀ ਅੱਜ ਪ੍ਰੈਗਨੈਂਟ ਹੋ ਗਈ, ਬੁਗੜੀ ਦੇ ਦਰਦਾਂ ਲੱਗ ਗਈਆਂ, ਹਾਏ ਹਾਏ ਬੁਗੜੀ, ਹਾਏ ਬੁਗੜੀ, ਹਾਏ ਬੁਗੜੀ। ਇਸ ਤੋਂ ਇਲਾਵਾ ਤੇਰੇ ਵਲੌਗ ਦੇ ਵਿੱਚ ਹੁੰਦਾ ਕੀ ਹੈ? ਇਹ ਕਿਹੜੀ ਫੈਮਿਲੀ ਵਲੌਗਿੰਗ ਹੁੰਦੀ ਹੈ? ਆ ਨਾਲ ਵੀਰ ਉੱਠਿਆ, ਕਹਿੰਦਾ ਆਪਣੀ ਆਈਡੀ ਖੋਲ ਤੇ ਮੇਰੀ ਆਈਡੀ ਖੋਲ। ਹੁਣ ਉਹ ਖੋਲ ਕੇ ਦੇਖ ਲੈਂਦਾ ਦੋਨਾਂ ਦੀ ਆਈਡੀ ਦੇ ਵਿੱਚ ਕੀ ਡਿਫਰੈਂਸ ਹੈਗਾ। ਉਹ ਤਾਂ ਤੇਰੇ 'ਚ ਹਿੰਮਤ ਨਹੀਂ ਹੋਈ, ਕਿਉਂਕਿ ਤੁਹਾਨੂੰ ਖੁਦ ਨੂੰ ਪਤਾ ਹੈ ਅਸੀਂ ਗਲਤ ਕੰਮ ਕਰ ਰਹੇ ਹਾਂ, ਗਲਤ ਚੀਜ਼ਾਂ ਪ੍ਰਮੋਟ ਕਰ ਰਹੇ ਹਾਂ। ਇਹ ਵਲੌਗਿੰਗ ਨਹੀਂ ਹੁੰਦੀ, ਫੈਮਿਲੀ ਵਲੌਗਿੰਗ ਕੁਝ ਹੋਰ ਹੁੰਦੀ ਹੈ, ਠੀਕ ਹੈ ਜੀ। ਹੋਰ ਵਲੌਗਰਸ ਵੀ ਹੈਗੇ ਆ ਜਿਨ੍ਹਾਂ ਦੀ ਰੋਸਟਿੰਗ ਨਹੀਂ ਹੁੰਦੀ, ਉਹਨਾਂ ਦੇ ਵਲੌਗ ਜਾ ਕੇ ਦੇਖ ਲਓ। ਵਲੌਗਿੰਗ ਦੇ ਵਿੱਚ ਨਾ ਕੋਈ ਐਂਟਰਟੇਨਮੈਂਟ ਹੈ, ਨਾ ਕੁਝ ਐਜੂਕੇਸ਼ਨਲ ਹੈ, ਨਾ ਮੋਟੀਵੇਸ਼ਨਲ ਹੈ। ਇਹ ਕਾਹਦੀ ਵਲੌਗਿੰਗ ਹੈ? ਖੇਤਾਂ 'ਚ ਨੱਚ ਲਿਆ, ਖਾ ਲਿਆ, ਪੀ ਲਿਆ, ਮੈਗੀਆਂ ਤਰੀ ਵਾਲੀਆਂ ਬਣਾ ਲਈਆਂ। ਆਹ ਹੋ ਗਈ ਜੀ ਤੁਹਾਡੀ ਫੈਮਿਲੀ ਵਲੌਗਿੰਗ। ਦਰ ਫੜੇ ਮੂੰਹ ਤੁਹਾਡੇ।
ਆਪਾਂ ਪੂਰੀ ਲੱਗੀ ਹੈ। ਤੂੰ ਕਿਹਾ ਵਾ ਵੀ ਤੁਹਾਡੀ ਰੋਸਟਰਾਂ ਦੀ ਸਾਰੇ ਰੋਸਟਰਾਂ 'ਚ ਮੈਂ ਆਨਾ। ਤੂੰ ਕਹਿਣਾ ਸੀ ਜਿਹਦੇ ਨਾਲ ਤੇਰਾ ਪੰਗਾ, ਜਿਹਦੇ ਨਾਲ ਤੇਰਾ ਪੰਗਾ, ਤੂੰ ਉਹਨੂੰ ਕਹਿ। ਤੂੰ ਮੈਨੂੰ ਵਿੱਚ ਕਿਉਂ ਲਪੇਟਿਆ?
ਤੇਰਾ ਨਾਂ ਲਿਆ?
ਨਾ, ਤੂੰ ਕਿਹਾ ਰੋਸਟਰਾਂ ਨੂੰ।
ਮੈਂ ਨਾਂ ਲਿਆ ਨਹੀਂ ਪਹਿਲੀ ਗੱਲ।
ਤੂੰ ਸਾਰੇ ਰੋਸਟਰਾਂ ਨੂੰ ਕਿਹਾ। ਤੂੰ ਉਹਨੂੰ ਕਿਹਾ ਜਿਹੜਾ ਤੇਰਾ ਪੰਗਾ ਕਿਹਦੇ ਨਾਲ? ਤੂੰ ਕਿਹਾ ਕਿਹਨੂੰ ਕਿਹਾ? ਤੂੰ ਕਿਹਨੂੰ ਕਿਹਾ ਵੇ?
ਜਿਹੜੇ ਸਾਡੀ ਵੀਡੀਓ ਪਾਈ ਤਾਂ ਤੁਸੀਂ ਮੈਂ ਵੀਡੀਓ।
ਹਾਂ, ਤੂੰ ਉਹਨੂੰ ਕਿਹਾ। ਨਹੀਂ ਨਹੀਂ, ਫਿਰ ਤੂੰ ਮਤਲਬ ਮੇਰੇ ਨਾਲ ਕੱਢੀ ਨਾ ਮਾਰ।
ਤੁਹਾਡੇ ਕੋਲ ਨਹੀਂ, ਤੁਹਾਨੂੰ ਸੱਦਿਆ।
ਫਿਰ ਮਨ ਮੈਂ ਕਹਿ ਰਿਹਾ ਨਾ।
ਸਾਰੇ ਬਹਿ ਕੇ ਆਪਾਂ ਗੱਲ
ਲੋ ਜੀ, ਆਪਣੀ ਗੱਲ 'ਚ ਆਪ ਹੀ ਫਸ ਗਿਆ। ਪਹਿਲਾਂ ਕਹੀ ਜਾਂਦਾ ਜਿਹੜਾ ਸਾਨੂੰ ਗੱਲ ਕੱਢਦੇ ਅਸੀਂ ਉਹਨੂੰ ਕਿਹਾ ਹੈਗਾ, ਤੈਨੂੰ ਤਾਂ ਕੁਝ ਕਿਹਾ ਹੀ ਨਹੀਂ ਹੈਗਾ। ਫਿਰ ਕਹਿੰਦਾ ਤੁਸੀਂ ਵੀ ਤਾਂ ਵੀਡੀਓ ਪਾਉਂਦੇ ਹੋ। ਅਰੇ ਗੱਲ ਉਹੀ ਆ ਗਈ ਨਾ, ਉਹ ਵੀ ਵੀਡੀਓ ਪਾਉਂਦਾ, ਉਹ ਵੀ ਰੋਸਟਰ ਹੈ। It means ਜਿਹੜੀ ਗਾਲ ਕੱਢੀ ਉਹ ਸਾਰਿਆਂ ਸਾਰਿਆਂ ਨੂੰ ਹੀ ਲੱਗਦੀ ਹੈ ਨਾ, ਤਾਂ ਹੀ ਉਹ ਆਇਆ ਨਾ। ਰੋਕੋ ਜਾ, ਹਜੇ ਦੋ ਚਾਰ ਦਿਨ ਹੋਰ ਵੀ ਆਣਗੇ ਦੋ ਚਾਰ ਜਣੇ। ਹੱਦ ਹੈ, ਇਹਨਾਂ ਨੂੰ ਗੱਲ ਹੀ ਨਹੀਂ ਪੱਲੇ ਪੈਂਦੀ ਵੀ ਆਪਣੀ ਗੱਲ ਦੇ ਵਿੱਚ ਆਪ ਹੀ ਫਸੀ ਜਾਂਦਾ ਹੈਗਾ। Confuse personality.
ਉਹ ਸਾਡੀ ਚੈੱਕ ਕਰ ਲਓ ਵੀ ਗਾਲ ਕੱਢੀ ਕਿੰਨੇ ਆ। ਹੁਣ ਇਹਨੇ ਬੰਦੇ ਨੇ ਤੇ ਗਾਲ ਕੱਢ ਲਈ, ਸਾਡੇ ਕੋਲ ਗਾਲਾਂ ਨਹੀਂ ਨਿਕਲਦੀਆਂ।
ਫੋਟੋ ਲਾ ਕੇ ਕੱਢਦੇ ਆ।
ਅਸੀਂ ਚੰਡੀਗੜ੍ਹੋਂ ਐਵੇਂ ਨਹੀਂ ਆਏ, ਕਿਸੇ ਗੱਲ ਨਹੀਂ ਆਏ। ਨੰਬਰ ਇੱਕ, ਠੀਕ ਹੈ। ਹੁਣ ਇਹ
ਭਾਜੀ ਫਿਰ ਨਾਂ ਲੈ ਕੇ ਕਰਦਾ ਨਾ, ਭਾਜੀ ਦੱਸਦਾ ਨਹੀਂ ਆ ਨਾ।
ਤੂੰ ਐ ਨਹੀਂ ਕਰਨਾ, ਜੋ ਨਹੀਂ ਕਰਨਾ ਜਿੰਨਾ
ਇਹ ਤੁਹਾਡੀਆਂ ਫੋਟੋਆਂ ਲਾ ਕੇ ਕੋਈ ਰੋਸਟ ਕਰਦਾ, ਤੁਹਾਨੂੰ ਚੰਗਾ ਮੰਦਾ ਬੋਲਦਾ ਹੈ, ਸਮਝਾਉਂਦਾ ਵੀ ਹੈ, ਤਾਂ ਉਹਦਾ ਵੈਲਿਡ ਰੀਜ਼ਨ ਵੀ ਦਿੱਤਾ ਜਾਂਦਾ, ਲੌਜੀਕਲ ਪੁਆਇੰਟ ਵੀ ਦੱਸਿਆ ਜਾਂਦਾ ਹੈ। ਦੱਸਿਆ ਜਾਂਦਾ ਇੱਥੇ ਤੁਸੀਂ ਕਿੱਦਾਂ ਤੇ ਕਿਉਂ ਗਲਤ ਹੈਗੇ ਹੋ। ਉਹ ਚੀਜ਼ਾਂ ਤੁਸੀਂ ਨਹੀਂ ਦੇਖਣਾ, ਤੁਸੀਂ ਦੇਖਦੇ ਹੋ ਸਿਰਫ ਤੁਹਾਡੀਆਂ ਫੋਟੋਆਂ ਲਾ ਕੇ ਬੋਲ ਰਹੇ ਹੈ। ਅਰੇ ਬੋਲ ਕੀ ਰਹੇ ਹੋ, ਉਹ ਤਾਂ ਸੁਣ ਲਓ।
ਹੁਣ ਉਹ ਕਹੀ ਜਾ ਰਿਹਾ ਵੀਰ, ਇਹਨੇ ਤਾਂ ਗੱਲ ਕੱਢੀ, ਸਾਡੇ ਤੋਂ ਤਾਂ ਗੱਲ ਵੀ ਨਹੀਂ ਕੱਢੀ ਜਾਣੀ। ਅਰੇ ਹੁਣ ਨਹੀਂ ਥੋੜੀ ਜਿਹੀ ਸ਼ਰਮ ਕਰ ਲਓ। ਹਜੇ ਵੀ ਤੁਸੀਂ ਬਹਿਸ ਤੇ ਬਹਿਸ, ਡਿਬੇਟ ਤੇ ਡਿਬੇਟ ਕਰੀ ਜਾ ਰਹੇ ਹੋ। ਆਪਣੀ ਗਲਤੀ ਮੰਨ ਲਓ, ਤੁਸੀਂ ਹੈਗੀ ਹੋ ਤੁਸੀਂ ਗਲਤ ਸੌ ਪਰਸੈਂਟ ਕਿ ਹਜ਼ਾਰ ਪਰਸੈਂਟ ਗਲਤ ਹੋ ਤੁਸੀਂ।
ਉਹਨੂੰ ਕੱਢੀ।
ਠੀਕ ਹੈ।
ਇੱਕ ਗੱਲ ਆ, ਕੁੜੀਆਂ ਬਹੁਤ ਰੋਸਟਿੰਗ ਕਰ ਰਹੇ ਆ।
ਤੇ ਕਰੀ ਦਾ ਰੋਸਟ। ਹੁਣ ਕੁੜੀਆਂ ਨੰਗੀਆਂ ਹੁੰਦੀਆਂ, ਪਰ ਰੋਕਾਂਗੇ ਨਹੀਂ, ਸਾਡੇ ਘਰ ਜੁੱਤੀ ਪੈਣੀ ਹੈਗੀ।
ਨੰਗੀਆਂ ਕਿਹੜੀਆਂ ਹੁੰਦੀਆਂ?
ਤੇ ਜਿਹੜੀਆਂ ਹੋ ਰਹੀਆਂ ਸੀ ਤੈਨੂੰ ਥੋੜੀ ਕਿਹਾ ਮੈਂ, ਜਿਹੜੀਆਂ ਕਰਨ ਡੀਆਂ ਤੈਨੂੰ ਉਹਦੇ ਨਾਲ ਕੀ ਲੈਣਾ ਦੇਣਾ?
ਤੇ ਤੁਸੀਂ ਵੀਡੀਓ ਤੋਂ ਕਿਉਂ ਬੋਲਦੇ ਆ? ਅਸੀਂ ਆਪਣੇ ਘਰ ਜੋ ਮਰਜ਼ੀ ਕਰੀਏ ਭਾਜੀ।
ਵੇਖ ਲਓ।
ਆ ਲੋ ਜੀ, ਮੇਰਾ ਮਤਲਬ ਤੁਸੀਂ ਜੋ ਮਰਜ਼ੀ ਕਰੋ।
ਵੀਰੇ, ਮੇਰੀ ਸੁਣੋ ਗੱਲ।
ਗਲਤ ਹੈ, ਮਤਲਬ ਤੁਸੀਂ ਸਹੀ ਹੋ। ਉਹ ਮਾਤਾ ਜੀ, ਤੁਸੀਂ ਦੱਸੋ ਕੁਛ।
ਤੁਸੀਂ
ਤੁਸੀਂ ਦੱਸ ਦਿਓ ਕੁਛ ਵੀ ਅੱਜ।
ਇਹ ਬੁਗੜੀ ਆ ਕੀ ਮਤਲਬ ਹੋਇਆ? ਕੁੜੀਆਂ ਬਹੁਤ ਰੋਸਟਿੰਗ ਕਰ ਰਹੀਆਂ। ਕੁੜੀਆਂ ਪੜ੍ਹੀਆਂ ਲਿਖੀਆਂ, ਕੁੜੀਆਂ ਕੋਲ ਲੌਜੀਕ ਹੈਗਾ, ਕੁੜੀਆਂ ਕੋਲ ਦਿਮਾਗ ਹੈਗਾ ਤੇ ਰੋਸਟ ਕਰ ਰਹੀਆਂ। ਤੁਹਾਡੀਆਂ ਗਲਤੀਆਂ ਸਾਨੂੰ ਦਿਖਦੀਆਂ ਤੇ ਅਸੀਂ ਰੋਸਟ ਕਰ ਰਹੀਆਂ ਹੈਗੀਆਂ। ਤੈਨੂੰ ਕੀ ਮਤਲਬ ਹੈ? ਤੂੰ ਵਲੌਗਿੰਗ ਬੰਦ ਕਰ ਦੇ, ਅਸੀਂ ਰੋਸਟਿੰਗ ਬੰਦ ਕਰ ਦਾਂਗੇ ਤੇਰੀ। ਤੁਹਾਨੂੰ ਗੱਲ ਖਾਣੇ ਨਹੀਂ ਪੈਂਦੀ, ਕਾਹਨੂੰ ਗੁੱਸਾ ਚੜਾਈ ਜਾਂਦੇ ਹੈਗੇ ਹੋ? ਤੇ ਆਹ ਨੰਗੇ ਹੋਣ ਵਾਲੀ ਗੱਲ ਤੇ ਇੰਨਾ ਕਿਉਂ ਟੱਪੀ ਹੈਗੀ ਹੈ? ਤੈਨੂੰ ਤਾਂ ਅਗਲੇ ਨੇ ਕਿਹਾ ਹੀ ਨਹੀਂ ਹੈਗਾ। ਮਤਲਬ ਇਹ YouTube permission ਦੇਵੇ, ਤੁਸੀਂ ਇਸ ਹੱਦ ਤੱਕ ਵੀ ਜਾ ਸਕਦੇ ਹੋ। ਇਹ ਤਾਂ ਰੋਸਟਰ ਨਾ ਹੁਣ ਤੁਸੀਂ ਇੱਥੇ ਪਤਾ ਨਹੀਂ ਹਗਣਾ ਮੂਤਣਾ ਵੀ ਦਿਖਾਣਾ ਸ਼ੁਰੂ ਕਰ ਦੋਗੇ। ਹੱਦ ਹੁੰਦੀ ਪਈ ਹੈ। ਉਹ ਵੀ ਰੋਮੀ ਵੀ ਵਿਚਾਰਾ ਦੁਖੀ ਹੋ ਗਿਆ, ਕਹਿੰਦਾ ਵੀ ਮਾਤਾ ਜੀ, ਤੁਸੀਂ ਵੀ ਕੁਝ ਬੋਲ ਪਓ। ਪ੍ਰਧਾਨ ਤਾਂ ਇਹਨਾਂ ਨੇ ਇਹਨੂੰ ਬਣਾਇਆ ਹੋਇਆ, ਅਠਾਰਾਂ ਸਾਲ ਦੀ ਨੂੰ ਬਣੀ ਬੈਠੀ ਇੱਥੇ ਜਿਵੇਂ ਬੇਬੇ ਬਹੁਤ ਜਿਵੇਂ ਪੜ੍ਹੀ ਲਿਖੀ ਹੁੰਦੀ, ਬਣੀ ਬੈਠੀ ਚੌਧਰਾਇਣ।
ਇਹ ਤੇ ਫਿਰ ਮਤਲਬ ਕੋਈ ਮਤਲਬ ਹੈ ਗੱਲ ਦਾ ਯਾਰ।
ਮੁੰਡੇ ਵੀ ਮੰਗਾਉਣ ਦੇ।
ਅੱਛਾ, ਮੰਗਾ ਲਾ।
ਨਹੀਂ ਭਰਾਵਾ, ਮੁੰਡੇ ਨਹੀਂ, ਭਰਾ ਦਾ ਫੋਨ ਆਇਆ ਮੁੰਡੇ। ਨਹੀਂ ਨਹੀਂ, ਮੰਗਾਲਾ ਯਾਰ, ਮੰਗਾਲਾ, ਕੋਈ ਗੱਲ ਨਹੀਂ।
ਅਸੀਂ ਤਾਂ ਮੁੰਡੇ ਨਹੀਂ ਲੈ ਕੇ ਆਏ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ, ਕੋਈ ਚੱਕਰ।
ਤੁਸੀਂ ਇੱਥੇ ਇੱਕ ਗੱਲ ਨੋਟ ਕੀਤੀ, ਜਦ ਦਾ ਰੋਮੀ ਵੀਰ ਆਇਆ, ਇਹ ਫੋਨ ਤੇ ਕਿਸੇ ਨੂੰ ਮੈਸੇਜ ਕਰ ਰਿਹਾ, ਕਦੀ ਫੋਨ ਕਰ ਰਿਹਾ, ਇਹ ਮੁੰਡਿਆਂ ਨੂੰ ਬੁਲਾਉਣ ਦੀ ਕੋਸ਼ਿਸ਼ ਕਰ ਰਿਹਾ। ਬਟ ਇਹਨਾਂ ਦੇ ਪਿੰਡ 'ਚ ਬਣੀ ਬਣਾਈ ਤਾਂ ਬਿਲਕੁਲ ਹੋਣੀ ਨਹੀਂ ਨਾ। ਦੋ ਮੁੰਡੇ ਨਹੀਂ ਬੁਲਾ ਸਕਿਆ ਹੈਗਾ, ਠੀਕ ਹੈ, ਚਲ ਕੋਈ ਨਹੀਂ, ਦੋ ਛੱਡ ਤੂੰ ਦਸ ਬੁਲਾ ਲਾ। ਉਹ ਕੱਲਾ ਹੀ ਦਸਾਂ ਜਿੰਨਾ ਹੈਗਾ ਰੋਮੀ ਵੀਰ, ਸਾਨੂੰ ਇੰਨਾ ਕੁ ਤਾਂ ਯਕੀਨ ਹੈਗਾ ਉਹਦੇ ਉੱਤੇ, ਦਸ ਕੱਲਾ ਹੀ ਸਾਂਭ ਲੂਗਾ। ਬੁਲਾ ਲਾ ਜਿੰਨੇ ਤੂੰ ਬੁਲਾਣੇ ਆ।
ਹਾਂ, ਬਸ ਠੀਕ ਹੈ, ਬਸ ਇਹੋ ਗੱਲ ਹੈ।
ਨਹੀਂ ਰਹੋ ਪਿਆਰ ਨਾਲ।
ਆਪਣਾ ਗਾਲ ਕਰਨੀ ਤਾਂ ਕਿਸੇ ਗੋਲ ਗਾਲ ਨਾ ਕੱਢੋ। ਜੇ ਤੈਨੂੰ ਇਹਨੂੰ ਨਾਲ ਲੈ ਕੇ
ਤੋਂ ਮੈਂ ਨਾਲ ਲੈ ਕੇ ਗਾਲ ਕੱਢੂੰਗਾ। ਗਾਲ ਕੱਢਣੀ ਕਿਉਂ ਆ?
ਗਾਲ ਕੱਢਣੀ ਕਿਉਂ?
ਸੰਸਾਰ ਨੂੰ ਪਵਿੱਤਰ ਬਣਾਓ ਜਿੱਦਾਂ ਦਾ ਬਣਿਆ ਵਾ ਇਹ।
ਦੇਖੋ, ਤੁਹਾਡੇ ਬਾਅਦ ਵੱਡੇ ਦੀ ਕਿੰਨੀ ਕਮਾਈ ਹੈ।
ਹਜੇ ਵੀ ਇਹਦੀ ਸੂਈ ਉੱਥੇ ਹੀ ਅੜੀ ਹੈ, ਮੈਂ ਜੇ ਗਾਲ ਕੱਢੂੰਗਾ ਅੱਗੇ ਤੋਂ ਨਾਮ ਲੈ ਕੇ ਕੱਢੂੰਗਾ। ਅਰੇ ਗਾਲ ਕੱਢਣੀ ਕਿਉਂ ਹੈ? ਅਗਲੇ ਦੇ ਸਵਾਲ ਦਾ ਜਵਾਬ ਤੁਸੀਂ ਤਰਕ ਦੇ ਨਾਲ ਦਿਓ। ਉਹ ਸੱਚ ਤਰਕ ਤਾਂ ਇਹਨਾਂ ਕੋਲ ਹੋਣਾ ਹੀ ਨਹੀਂ, ਕਿਉਂਕਿ ਪੜ੍ਹੇ ਲਿਖੇ ਹੈ ਨਹੀਂ। ਪੜ੍ਹਨ ਲਿਖਣ ਦੀ ਉਮਰ ਦੇ ਵਿੱਚ ਇਹਨਾਂ ਨੇ ਭੱਜ ਕੇ ਵਿਆਹ ਕਰਾ ਲਿਆ, ਤਾਂ ਹੁਣ ਫਿਰ ਗਾਲਾਂ ਤੋਂ ਇਲਾਵਾ ਤਾਂ ਕੁਝ ਬਚਦਾ ਨਹੀਂ ਨਾ ਇਹਨਾਂ ਕੋਲ, ਤੇ ਇਹਨਾਂ ਦੇ ਸੁਧਰਨ ਦੀ ਉਮੀਦ ਨਹੀਂ ਕੀਤੀ ਜਾ ਸਕਦੀ। ਤੁਸੀਂ ਇੱਥੇ ਇੱਕ ਗੱਲ ਧਿਆਨ ਨਾਲ ਨੋਟ ਕਰੋ, ਇੱਥੇ ਇਹਨਾਂ ਦੇ ਪਿੰਡ ਦਾ ਕੋਈ ਬਜ਼ੁਰਗ ਬੰਦਾ ਆਇਆ ਤੇ ਆਪਣੇ ਜਿੰਨੇ ਵੀ ਮੁੰਡੇ ਇੱਥੋਂ ਗਏ ਹੈਗੇ ਇਹਨਾਂ ਦੇ ਘਰੇ, ਉਹਨਾਂ ਸਾਰਿਆਂ ਨੇ ਸਤਿ ਸ਼੍ਰੀ ਅਕਾਲ ਬੁਲਾਈ ਹੈ, ਪੈਰੀ ਹੱਥ ਲਾਏ ਹੋਏ। ਤੇ ਇਹ ਹੁੰਦੀ ਪਰਵਰਿਸ਼, ਇਹ ਹੁੰਦੀ ਪੜ੍ਹਾਈ ਦੀ ਅਹਿਮੀਅਤ, ਇਹ ਹੁੰਦੀ ਲਿਆਕਤ, ਚੰਗੀ ਪਰਵਰਿਸ਼। ਤੇ ਬੁਗੜਾ ਬੁਗੜੀ ਨੇ ਕੀ ਕੀਤਾ ਸੀ? ਜਦੋਂ ਰੋਮੀ ਵੀਰ ਤੇ ਹੋਰ ਭਰਾ ਆਏ, ਕਿਸੇ ਨੂੰ ਵੀ ਗ੍ਰੀਟ ਨਹੀਂ ਕੀਤਾ, ਕਿਸੇ ਨੂੰ ਵੀ ਸਤਿ ਸ਼੍ਰੀ ਅਕਾਲ ਨਹੀਂ ਕੀਤੀ। ਚਾਹੇ ਇਹ ਮੁੰਡੇ ਉਹ ਬਜ਼ੁਰਗ ਨੂੰ, ਅੰਕਲ ਨੂੰ ਨਹੀਂ ਜਾਣਦੇ ਨਹੀਂ ਜਾਣਦੇ ਸੀ, ਤਾਂ ਵੀ ਉਹਨਾਂ ਨੇ ਸਤਿ ਸ਼੍ਰੀ ਅਕਾਲ ਬੁਲਾਈ, ਪੈਰੀ ਹੱਥ ਲਾਏ। ਇਹੀ ਸਾਡੇ ਸੰਸਕਾਰ ਹੈ, ਇਹੀ ਸਾਡੇ ਪੰਜਾਬ ਦਾ ਸੱਭਿਆਚਾਰ ਹੈ। ਚਾਹੇ ਕੋਈ ਜਾਣਦਾ ਹੈ, ਚਾਹੇ ਨਹੀਂ ਜਾਣਦਾ, ਜਦੋਂ ਕੋਈ ਕਿਸੇ ਦੇ ਘਰੇ ਆਉਂਦਾ ਹੈ ਤਾਂ ਉਹਨੂੰ welcome ਕੀਤਾ ਜਾਂਦਾ, ਸਤਿ ਸ਼੍ਰੀ ਅਕਾਲ ਬੁਲਾਈ ਜਾਂਦੀ ਹੈ।
ਜੇ ਹੁਣ ਅਜੇ ਦੁਕਾਨਾਂ ਤੇ ਦਿਖਾਈ ਆ ਤੇ ਤੇਰੇ ਬਾਪੂ ਦੇ ਵੇਖਣ ਯੋਗ ਨਹੀਂ ਉਹ ਜੋ ਤੂੰ ਕਹਿਣ ਡਿਆ ਉੱਥੇ, ਤੇ ਬਾਕੀ ਦੁਨੀਆ ਤੇ ਕੀ ਅਸਰ ਪੈਂਦਾ ਹੋਊਗਾ ਬੱਚਿਆਂ ਦੇ, ਆਉਣ ਵਾਲੀ ਪੀੜ੍ਹੀ ਦੇ ਜਨਰਲ ਨੌਲੇਜ ਤੇ ਕਿੱਧਰ ਉਹਨਾਂ ਦਿਮਾਗ।
ਉਹਦਾ ਮਹਿਸੂਸ ਕਰੋ ਨਾ ਭਾਜੀ।
ਨਹੀਂ, ਇੱਕ ਮਿੰਟ, ਸਾਡੀ ਗੱਲ ਸੁਣ ਤੂੰ। ਜਿਹੜੀ ਗਾਲ ਕੱਢਣੀ ਇਹ ਚ ਤੇ ਮਾੜੀ ਆ, ਉਦਾਂ ਸਮਝਾ ਕੇ ਦਬਕਾ ਮਾਰ, ਕਿਸੇ ਨੂੰ ਧਮਕੀ ਦੇ। ਗਾਲ ਕੋਈ ਗੋਲੀ ਜਿਹੜੀ ਵੱਜੂਗੀ।
ਹੁਣ ਇੱਥੇ ਬਾਬਾ ਜੀ ਕਹਿ ਰਹੇ ਆ, ਜਿਹੜਾ ਤੂੰ ਕੰਮ ਕੀਤਾ, ਜਿਹੜਾ ਤੂੰ ਗਾਲਾਂ ਕੱਢੀਆਂ ਨਾ, ਉਹ ਤੇਰੇ ਆ ਬਜ਼ੁਰਗਾਂ ਨੂੰ ਦਿਖਾਉਣ ਦੇ ਲਾਇਕ ਵੀ ਨਹੀਂ ਹੈਗੇ। ਜੇ ਤੁਸੀਂ ਉਹ ਚੀਜ਼ਾਂ ਆਪਣੇ ਬਜ਼ੁਰਗਾਂ ਦੇ ਸਾਹਮਣੇ ਨਹੀਂ ਕਰ ਸਕਦੇ ਤੇ ਤੁਸੀਂ ਕਿੱਦਾਂ ਇੱਕ International ਪਲੇਟਫਾਰਮ ਤੇ ਬਹਿ ਕੇ ਇੰਨੀਆਂ ਗੰਦੀਆਂ ਗਾਲਾਂ ਕੱਢ ਸਕਦੇ ਹੋ, ਕੁੜੀਆਂ ਨੂੰ ਇੰਨੇ ਗੰਦੇ ਕਮੈਂਟ ਕਰ ਸਕਦੇ ਹੋ? ਕੀ ਤੂੰ ਉਹੀ ਗਾਲਾਂ ਆਪਣੀ ਭੈਣ ਦੇ ਸਾਹਮਣੇ ਕੱਢ ਸਕਦਾ ਜਿਹੜੇ ਤੂੰ ਮੈਨੂੰ ਕਮੈਂਟ ਕੀਤੇ ਹੈ ਜਾਂ ਰੋਸਟਰ ਵਰਡ ਨੂੰ ਕਮੈਂਟ ਕੀਤੇ ਹੈਗੇ ਆ? ਤੈਨੂੰ ਸ਼ਰਮ ਨਹੀਂ ਆਈ? YouTube ਕਿਹੜਾ ਕਿਹੜਾ ਇਕੱਲੇ ਇੰਡੀਆ ਦੇ ਵਿੱਚ ਦੇਖਿਆ ਜਾਂਦਾ, ਵਰਲਡ ਵਾਈਡ ਦੇਖਿਆ ਜਾਂਦਾ, ਤੇ ਵਰਲਡ ਵਾਈਡ ਤੂੰ ਆਪਣੀ ਬੇਇੱਜ਼ਤੀ ਕਰਵਾਈ ਹੈ। ਆ ਜਿਹੜੀ ਤੇਰੀ ਆ ਉਹਨਾਂ ਵੀਡੀਓ ਬਣ ਰਹੀ ਹੈ, ਇਹ ਕਿੱਥੇ ਕਿੱਥੇ ਜਾਣੀ ਹੈ? ਕਿਹੜੀ ਤੂੰ ਮਾਂ ਪਿਓ ਦੀ ਇੱਜ਼ਤ ਰੱਖ ਲਈ? ਤੁਹਾਡੇ ਵੱਡ ਵਡੇਰਿਆਂ ਦੇ ਇੱਥੇ ਗੁਰਦੁਆਰਾ ਹੈ, ਇਸੇ ਵੀਡੀਓ ਤੋਂ ਸਾਨੂੰ ਪਤਾ ਲੱਗਿਆ। ਤੂੰ ਤਾਂ ਸਾਰੇ ਉਹਨਾਂ ਦੀ ਮਿੱਟੀ ਕੀਤੀ ਕਰਾਈ ਤੇ ਪਾਤੀ। ਸ਼ਰਮ ਕਰ ਲਾ। ਹਜੇ ਵੀ ਤੂੰ ਚੌੜਾ ਉੱਥੇ ਚੌੜਾ ਹੋ ਕੇ ਉੱਥੇ ਡਿਬੇਟ ਕਰਨ ਡਿਆ ਵੀ ਜਿਹੜਾ ਮੈਨੂੰ ਗਾਲ ਕੱਢੂਗਾ ਮੈਂ ਉਹਨੂੰ ਗਾਲ ਕੱਢੂੰਗਾ। ਅਰੇ ਸ਼ਰਮ ਕਰ ਲਾ, ਸ਼ਰਮ ਕਰ ਲਾ, ਸੌਰੀ ਫੀਲ ਕਰ ਸਾਰਿਆਂ ਤੋਂ।
ਅੱਜ ਕੱਲ੍ਹ ਲੋਕ ਬੇਸ਼ਰਮ ਵੀ ਬਹੁਤ ਹੈਗੇ ਆ, ਜਿਹੜੇ ਗਾਲਾਂ ਸੁਣ ਕੇ ਬਹਿ ਜਾਂਦੇ ਆ, ਤੇ ਇਹੋ ਜਿਹੇ ਅਣਖ ਵਾਲੇ ਹੁੰਦੇ ਆ ਵੀ ਜਿਹੜਾ ਗਾਲਾਂ ਸੁਣ ਕੇ ਉੱਥੋਂ ਵੀ ਆ ਜਾਂਦੇ ਆ ਜਿੱਥੇ ਮਰਜ਼ੀ ਹੋਣ। ਠੀਕ ਹੈ। ਤੇ
ਲੋਕ ਦੀ ਗੱਲ ਜਿਹਨਾਂ ਤੁਹਾਡਾ ਹੈਗਾ।
ਹਾਂਜੀ, ਤੇ ਲੋਕਾਂ ਨੇ ਸੋਸ਼ਲ ਮੀਡੀਆ ਤੇ ਐਵੇਂ ਮਜ਼ਾਕ ਹੀ ਬਣਾ ਲਿਆ ਗਾਲ ਕੱਢਣਾ, ਮਾਂ ਦੀ ਕੱਢਦੀ, ਭੈਣ ਦੀ। ਅੱਜ ਕੱਲ੍ਹ ਜਿਹੜੀਆਂ ਯਾਰੀਆਂ
ਆਕਾਸ਼, ਤੈਨੂੰ ਇੱਕ ਗੱਲ ਦਾ ਤਾਂ ਯਕੀਨ ਪੱਕਾ ਹੋ ਗਿਆ ਹੋਊਗਾ ਵੀ ਪੰਜਾਬ ਦੇ ਵਿੱਚ ਹਜੇ ਅਣਖੀ ਪੁੱਤ ਬੈਠੇ ਹੈਗੇ ਆ, ਜਿਹੜੇ ਗਾਲ ਦਾ ਜਵਾਬ ਦੇਣ ਲਈ ਨਾ ਘਰਾਂ ਤੱਕ ਪਹੁੰਚ ਜਾਂਦੇ ਆ। ਇੱਥੇ ਮਾਂ ਭੈਣ ਦੀ ਗਾਲ ਪਿੱਛੇ ਨਾ ਕਤਲ ਤੱਕ ਹੋ ਜਾਂਦੇ ਆ। ਤੂੰ ਇਹਨੂੰ ਛੋਟੀ ਜਿਹੀ ਗੱਲ ਸਮਝ ਰਿਹਾ, ਪਰ ਇਹ ਛੋਟੀ ਗੱਲ ਨਹੀਂ ਹੈਗੀ ਜਿਹੜੇ ਤੂੰ ਗਲਤ ਕਮੈਂਟ ਕੀਤੇ ਆ ਸੋਸ਼ਲ ਮੀਡੀਆ ਤੇ ਆ ਕੇ ਸ਼ਰੇਆਮ ਰੋਸਟਰਸ ਦੀ ਮਾਵਾਂ ਭੈਣਾਂ ਨੂੰ ਗਾਲਾਂ ਕੱਢੀਆਂ ਹੈਗੀਆਂ। ਤਾਂ ਹਜੇ ਵੀ ਸੌਰੀ ਫੀਲ ਕਰ ਲੈ। ਇਹ ਨਾ ਹੋਵੇ ਅੱਜ ਇਹ ਦੋ ਚਾਰ ਜਣੇ ਆਏ ਆ, ਕੱਲ੍ਹ ਨੂੰ ਕੋਈ ਹੋਰ ਆਇਆ ਹੋਵੇ ਤੇ ਪਰਸੋਂ ਨੂੰ ਕੋਈ ਹੋਰ ਆਇਆ ਹੋਵੇ। ਤੂੰ ਇੰਨੀ ਛੋਟੀ ਗੱਲ ਨਾ ਸਮਝ, ਬਹੁਤ ਵੱਡੀ ਗੱਲ ਹੈ।
ਵਧੀਆ ਚੀਜ਼ ਆ ਤਾਂ
ਬਣਾਇਆ ਤੇ ਫੋਨ ਆਪਾਂ ਇਸ ਕਰਕੇ ਹੀ ਵੀ ਚਿੱਠੀਆਂ ਦਾ ਕੰਮ ਖਤਮ ਹੋਵੇ, ਲੋਕਾਂ ਦਾ ਟਾਈਮ ਬਚੇ, ਜਿਹੜੇ ਛੇ ਛੇ ਮਹੀਨੇ ਲੱਗ ਜਾਂਦੇ ਆ, ਉਹ ਤੁਹਾਨੂੰ ਮਿੰਟੇ ਮੈਸੇਜ ਪਹੁੰਚ ਜੇ, ਕੋਈ ਵੀ ਗੱਲ ਕਰਨੀ ਤੁਸੀਂ। ਇਹ ਗੰਦ ਤੇ ਹੋ ਗਿਆ ਕੰਮ, ਬਸ ਗੰਦ ਪਾ ਲਓ, ਗੰਦ ਵਿਖਾ ਲਓ ਬਸ।
ਜਿਹਨੇ ਮੋਬਾਈਲ ਬਣਾਇਆ ਬਿਲਕੁਲ, ਇਹਨਾਂ ਨੂੰ ਥੱਪੜ ਤੋਂ ਬੱਲਾਂ ਨੇ ਘੱਲਣੀ ਦੱਸਣਾ ਹੀ ਆ ਭਾਈ ਤੁਹਾਡੀ ਤੁਹਾਡਾ ਜੱਫਾ।
YouTube, phone, internet ਇਹ ਸਾਰਾ ਕੁਝ ਬਣਾਇਆ ਗਿਆ ਸੀ ਲੋਕਾਂ ਨੂੰ ਸੌਖਾ ਕਰਨ ਲਈ, ਚਿੱਠੀਆਂ ਦਾ ਕੰਮ ਖਤਮ ਕਰਨ ਨੂੰ, ਇਨਫੋਰਮੇਸ਼ਨ ਦੇਣ ਲਈ, ਐਂਟਰਟੇਨਮੈਂਟ ਲਈ, ਐਜੂਕੇਸ਼ਨ ਲਈ। ਕਿਸੇ ਦੇ ਟੈਲੈਂਟ ਨੂੰ ਕੋਈ ਪਲੇਟਫਾਰਮ ਨਹੀਂ ਮਿਲਦਾ, ਉਹਨੂੰ ਈਜ਼ੀਲੀ ਪਲੇਟਫਾਰਮ ਪ੍ਰੋਵਾਈਡ ਹੋ ਜੇ ਉਹਨਾਂ ਚੀਜ਼ਾਂ ਲਈ। ਬਟ ਇਹਨਾਂ ਚੀਜ਼ਾਂ ਦਾ ਨਾਂ ਯੂਜ਼ ਕਰਕੇ ਅੱਜ ਦੀ ਡੇਟ ਦੇ ਵਿੱਚ ਸੋਸ਼ਲ ਮੀਡੀਆ ਨੂੰ ਸਿਰਫ ਨਿਊਡਿਟੀ, ਨਿਊਸੈਂਸ ਤੇ ਗਾਲਾਂ ਕੱਢਣ ਲਈ ਵਰਤਿਆ ਜਾ ਰਿਹਾ। ਅਸਲੀ ਯੂਜ਼ ਤਾਂ ਇਹਦਾ ਹੋ ਹੀ ਨਹੀਂ ਰਿਹਾ।
ਜਿਹੜਾ ਤੈਨੂੰ ਕੱਢਦਾ
ਵੀ ਯਾਰ ਮੈਂ ਇਹੀ ਕਹਿਣਾ, ਜਿਹੜਾ ਸਾਡੀਆਂ ਫੋਟੋਆਂ ਲਾ ਕੇ, ਸਾਡੀਆਂ ਵੀਡੀਓ ਪਾ ਕੇ ਸਾਨੂੰ ਇੰਨਾ ਕੁਝ ਬੋਲਦੇ ਆ, ਠੀਕ ਆ, ਮੈਂ ਨਾ ਉਹਨਾਂ ਨੂੰ ਗਾਲ ਕੱਢੀ, ਠੀਕ ਆ, ਸਾਨੂੰ ਉਹ ਵੀ ਗੱਲ ਕਰਕੇ ਚਲੋ ਠੀਕ ਆ, ਉਹ ਮੇਰੀ
ਨਾਂ ਨਹੀਂ ਲੈਂਦਾ ਤੂੰ। ਨਾਂ ਨਹੀਂ ਲੈਂਦਾ।
ਹਾਂ, ਬਸ ਗੱਲ ਖਤਮ।
ਗੱਲ ਤੇ ਇਹੋ ਹੀ ਸਾਰੀ, ਤੂੰ ਨਾਂ ਲੈ ਲੈਂਦਾ ਤੇ ਫੋਟੋ ਲਾ ਦਿੰਦਾ।
ਯਾਰ ਬੋਲ, ਮੈਂ ਨਾਂ ਨਹੀਂ ਲਿਆ।
ਹਾਂ, ਬੋਲ।
ਉਹ ਮੈਂ ਮੰਨ ਲੈਣਾ ਕਿ ਮੈਂ ਨਾਂ ਨਹੀਂ ਲਿਆ, ਚਲੋ ਠੀਕ ਆ, ਅੱਗੇ ਤੋਂ ਮੈਂ ਇਹੋ ਜਿਹੀ ਵੀਡੀਓ ਆਉਂਦੀ ਹੈ ਮੇਰੀ, ਤੁਸੀਂ ਐਕਸ਼ਨ ਕਰ ਹਾਂ, ਇਹ ਗੱਲ ਵਧੀਆ ਕੀਤੀ।
ਹਾਂ, ਬਸ।
ਜਿਹੜੇ ਮੈਨੂੰ ਗਾਲ ਕੱਢੂ।
ਮੈਂ ਉਹਨਾਂ ਨੂੰ
ਹਾਂ, ਡਾਇਰੈਕਟ ਨਾਂ ਲੈ ਕੇ ਗੱਲ ਕੱਢ, ਡਾਇਰੈਕਟ ਨਾਂ ਲੈ ਕੇ।
ਬਈ ਆ ਨਾ ਡੰਗਰ ਦਾ ਡੰਗਰ ਹੀ, ਜਿਹੜੇ ਮੈਨੂੰ ਗਾਲਾਂ ਕੱਢਣਗੇ ਮੈਂ ਉਹਨਾਂ ਨੂੰ ਗਾਲਾਂ ਕੱਢੂੰਗਾ। ਅਰੇ ਤੂੰ ਗਾਲਾਂ ਖਾਣੀਆਂ ਹੀ ਕਿਉਂ ਐ? ਤੂੰ ਆਪਣਾ ਵਲੋਗਿੰਗ ਦਾ ਪੈਟਰਨ ਚੇਂਜ ਕਰ ਦੇ, ਕੁਝ ਘੁੰਮਣ ਫਿਰਨ ਚੱਲ ਜਾ, ਕੋਈ ਕੁਕਿੰਗ ਦੇ ਵਧੀਆ ਵਲੋਗ ਲੈ ਆ, ਕੁਝ ਵੀ ਇਨਫੋਰਮੇਸ਼ਨ ਕਰ ਲੈ, ਕੁਝ ਮੋਟੀਵੇਸ਼ਨਲ ਕਰ ਲੈ। ਹਫਤੇ 'ਚ ਇੱਕ ਦੋ ਦਿਨ ਵਾਰ ਕੁਝ ਸਿੱਖ ਇਤਿਹਾਸ ਤੇ ਬੋਲ ਪਿਆ ਕਰ। ਸਾਨੂੰ ਗਾਲਾਂ ਕੱਢਣਗੇ ਤਾਂ ਅਸੀਂ ਗਾਲਾਂ ਕੱਢਾਂਗੇ। ਆਪਣਾ ਪੈਟਰਨ ਨਹੀਂ ਚੇਂਜ ਕਰਨਾ। ਮਤਲਬ ਤੈਨੂੰ ਯਕੀਨ ਹੈ ਵੀ ਤੂੰ ਇਹੋ ਜਿਹੇ ਕੰਮ ਕਰੇਂਗਾ, ਤੈਨੂੰ ਫਿਰ ਗਾਲਾਂ ਪੈਣਗੀਆਂ। ਵੈਸੇ ਤਾਂ ਕੋਈ ਗਾਲਾਂ ਕੱਢਦਾ ਵੀ ਨਹੀਂ, ਨਾ ਮੈਂ ਕੱਢਦੀ, ਨਾ ਹੋਰ ਕੁੜੀ- ਕੁੜੀਆਂ ਕੱਢਦੀਆਂ। ਮੁੰਡੇ ਕੋਈ ਹਲਕੀ ਫੁਲਕੀ ਗਾਲ ਕੱਢਦੇ ਹੋਣਗੇ।
ਨੂੰ ਗਾਲ ਕੱਢਣ ਤੋਂ ਪਹਿਲਾਂ ਪਹਿਲਾਂ ਸੋਚੀਦਾ ਵੀ ਤੇਰੀ ਮਾਂ ਭੈਣ ਜਿਹੜੀ ਹੈਂ?
ਅਗਲੇ ਸਾਡੇ ਘਰ ਵੀ ਆਉਣੀਆਂ ਵਾ।
ਦਸ।
ਤੈਨੂੰ ਜੇ ਜਵਾਬ ਦਿੱਤਾ ਨਾ ਮੈਂ ਕਿਸੇ ਗੱਲ 'ਚ, ਵੀਰੋ ਤੇਰੇ ਭਲੇ ਲਈ ਹੈ, ਤੈਨੂੰ ਨਹੀਂ ਪਤਾ ਲੱਗਦਾ, ਤੈਨੂੰ ਆਂਦੇ ਪੈਸੇ, ਪੈਸੇ ਨਹੀਂ ਆਂਦੇ, ਐ ਨਹੀਂ ਗੱਲ, ਪਰ ਆਪਾਂ ਕੋਈ ਚੰਗਾ ਕਰਕੇ ਕਰਨ ਡਿਆ। ਆਪਾਂ ਕੋਈ ਮੇਰੀ ਐਨਜੀਓ, ਮੈਂ ਲੋਕਾਂ ਦੀ ਸੇਵਾ ਵੀ ਕਰਦਾ, ਉਹ ਮੈਂ ਦੱਸਣ ਦੀ ਲੋੜ ਨਹੀਂ ਤੈਨੂੰ। ਦੂਸਰੀ ਗੱਲ, ਜਿਹੜੇ ਇੱਥੇ ਆਪਣੀਆਂ ਜਨਾਨੀਆਂ ਪੇਸ਼ ਕਰਕੇ ਪੈਸੇ ਕਮਾ ਰਹੇ ਨਾ, ਆਉਣ ਵਾਲੇ ਟਾਈਮ ਲਈ ਉਹਨਾਂ ਦਾ ਅੱਗੇ ਬਹੁਤ ਫਿਊਚਰ ਮਾੜਾ ਵਾ। ਇਹ ਚੱਲ ਤੈਨੂੰ ਸਮਝ ਨਹੀਂ ਆਣੀ ਅਜੇ, ਤੈਨੂੰ ਪੈਸੇ ਆਉਂਦੇ ਆ, ਬਟ ਤੈਨੂੰ ਇਹ ਮੈਂ ਕਹਿਣਾ ਚਾਹੁੰਦਾ ਅੱਗੇ ਤੋਂ ਕਿਸੇ ਦੀ
ਇੱਥੇ ਬਿਲਕੁਲ ਸਹੀ ਕਿਹਾ ਰੋਮੀ ਵੀਰ ਨੇ। ਅੱਜ ਸਾਡੀ ਰੋਸਟਿੰਗ ਸਾਰਿਆਂ ਨੂੰ ਮਾੜੀ ਲੱਗ ਰਹੀ ਹੈ, ਲੇਕਿਨ ਜਿਹੜੀਆਂ ਚੀਜ਼ਾਂ ਅਸੀਂ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਨਾ, ਜੇਕਰ ਇਹ ਸਮਝ ਲੈਣ ਤੇ ਇਹਨਾਂ ਦਾ ਆਉਣ ਵਾਲਾ ਫਿਊਚਰ ਸਹੀ ਹੋ ਜਾਏਗਾ। ਅੱਜ ਇਹਨਾਂ ਨੂੰ ਸਮਝ ਤਾਂ ਨਹੀਂ ਆ ਰਿਹਾ ਕਿਉਂਕਿ ਇਹਨਾਂ ਨੂੰ YouTube ਤੋਂ ਗਿਰ ਰਹੇ ਡਾਲਰ, ਤੇ ਜਦੋਂ YouTube ਤੋਂ ਪੇਮੈਂਟ ਆਣੀ ਹੋ ਗਈ ਬੰਦ, ਵਲੌਗ ਚੱਲਣੇ ਹੋ ਗਏ ਬੰਦ, ਨਵੀਆਂ ਭਾਬੀਆਂ ਆ ਗਈਆਂ ਮਾਰਕੀਟ 'ਚ, ਫਿਰ ਇਹਨਾਂ ਨੂੰ ਪਤਾ ਲੱਗੂਗਾ ਲੱਗੂਗਾ ਨਾ ਇਹਨਾਂ ਦੇ ਪੱਲੇ ਪੜ੍ਹਾਈ ਹੈ ਤੇ ਨਾ ਆਉਣ ਵਾਲੇ ਦੋ ਚਾਰ ਸਾਲ ਬਾਅਦ ਇਹਨਾਂ ਤੋਂ ਮਿਹਨਤ ਹੋਣੀ ਹੈ, ਕਿਉਂਕਿ ਇਹ ਤਾਂ ਫੀਲਿੰਗ ਚੱਕੀ ਬੈਠੇ ਸਟਾਰਾਂ ਵਾਲੀ, ਫਿਰ ਸਟਾਰ ਬੰਦੇ ਮਿਹਨਤ ਨਹੀਂ ਕਰ ਪਾਉਂਦੇ ਹੁੰਦੇ।
ਕਿਉਂ ਨਹੀਂ ਕੱਢਦੀ ਕੋਈ?
ਬਾਬਾ ਜੀ, ਤੁਹਾਨੂੰ ਕੱਢਦਾ ਕੋਈ ਗਾਲਾਂ?
ਆਨੂੰ ਕਿਉਂ ਨੀ? ਇਹ ਇਹਦੀ ਆਈਡੀ ਹੈ, ਇਹਨੇ ਇੱਕ ਫੋਟੋ ਨਹੀਂ ਕਦੀ ਪਾਈ, ਜੇ ਪਾਉਂਦਾ ਵੀ ਆ।
ਨਹੀਂ, ਜਿਹੜੇ ਨੰਗ ਪੁਣਾ ਦਿਖਾਉਂਦੇ, ਜਿਹੜੇ ਬਿਨਾਂ ਕੱਪੜਿਆਂ ਤੋਂ ਲਾ ਕੇ ਨਿਕਲਦੇ, ਉਹਨਾਂ ਦੀ ਕੋਈ ਰੋਸਟਿੰਗ ਨਹੀਂ ਕਰਦਾ।
ਕਰਦੇ ਕਿਉਂ ਨਹੀਂ? ਕਿੰਨੀਆਂ ਵੀਡੀਓ ਦਿਖਾਵਾਂ ਤੈਨੂੰ? ਵੇਖ ਤੇ ਲੈਣ ਬੰਨੀ ਦੀ ਆਪਾਂ ਤੇ।
ਤੁਸੀਂ ਕਰਦੇ ਹੋ ਜਦੋਂ ਤੁਸੀਂ
ਹਾਂ ਆਪਾਂ ਤੇ ਹੁਣ ਘਰ ਹੀ ਜਾਣਾ ਸ਼ੁਰੂ ਕਰਤਾ, ਪਤਾ ਹੀ ਹੋਣਾ ਤੈਨੂੰ। ਆਪਾਂ ਨੇ ਜਾ ਜਾ ਕੇ ਜਲੂਸ ਕੱਢਣਾ ਕਰਨਾ ਹੁਣ, ਜਿਹੜੀਆਂ ਫਿਰ ਪੰਜਾਬ ਦੇ ਵਿੱਚ ਸਾਡੇ ਲੋਕਲ ਨੇ। ਮੈਂ ਤੇ ਇਹੋ
ਇਹ Bugri, ਤੂੰ ਪਾਗਲ ਹੈ? ਤੇਰੇ ਦਿਮਾਗ 'ਚ ਕੋਈ ਫਰਕ ਹੈਗਾ ਕਿ ਆਪਣੀ ਵੀਡੀਓ ਦਾ ਤੁਸੀਂ ਟਾਈਟਲ ਦੇਖਦੇ ਹੋ ਤੇ ਫਿਰ ਸਿੱਧਾ ਕਮੈਂਟ ਕਰ ਦਿੰਦੇ ਹੋ, ਕਿਉਂਕਿ ਤੁਹਾਨੂੰ ਪਤਾ ਅਸੀਂ ਗੰਦ ਪਾਇਆ ਹੋਣਾ ਇਸ ਵੀਡੀਓ 'ਚ, ਸਾਨੂੰ ਗਾਲਾਂ ਹੀ ਪਈਆਂ ਹੋਣੀਆਂ। ਅਰੇ ਸਾਰਿਆਂ ਤੇ ਬੋਲੀਦਾ ਹੈ, ਜਿਹੜੇ ਨੰਗ ਪੁਣਾ ਕਰਦੇ ਉਹਨਾਂ ਤੇ ਕਿਉਂ ਨਹੀਂ ਬੋਲਦੇ? ਸਾਰਿਆਂ ਤੇ ਬੋਲੀਦਾ, ਜਾ ਕੇ ਵੀਡੀਓ ਤਾਂ ਦੇਖ ਲਿਆ ਕਰੋ ਪੁਰਾਣੀਆਂ ਸਾਡੀਆਂ। ਸਰਕਾਰਾਂ ਤੇ ਵੀ ਬੋਲੀਦਾ, ਰੇਪ ਵਿਕਟਮ ਤੇ ਵੀ ਬੋਲੀਦਾ, ਹਰ ਚੀਜ਼ ਤੇ ਬੋਲੀਦਾ ਹੈਗਾ। ਤੁਹਾਨੂੰ ਲੱਗਦਾ ਸਿਰਫ ਤੁਹਾਡੇ ਤੇ ਹੀ ਬੋਲੀਦਾ ਹੈਗਾ? ਤੁਸੀਂ ਕੋਈ ਐਡੇ ਸਾਡੇ ਲਈ ਮਾਇਨੇ ਨਹੀਂ ਰੱਖਦੇ। ਜਿੱਥੇ ਤੁਹਾਡੀ ਗਲਤੀ ਹੁੰਦੀ ਤੁਹਾਨੂੰ ਦੱਸ ਦਈਦਾ, ਤੁਸੀਂ ਸਮਝਣਾ ਸਮਝੋ, ਨਹੀਂ ਸਮਝਣਾ ਨਾ ਸਮਝੋ।
ਆ ਤੁਹਾਡੇ ਸਾਹਮਣੇ ਬੋਲਦਾ ਤੇ ਪਿਆ, ਤੁਹਾਡੇ ਸਾਹਮਣੇ ਬੋਲਦਾ ਤੇ ਪਿਆ ਵੀ ਜੇ ਮੈਨੂੰ ਕੋਈ ਗਾਲਾਂ ਕੱਢੂਗਾ ਮੈਂ ਫਿਰ
ਹਾਂ ਹਾਂ ਉਹ ਬਾਬਾ ਜੀ ਦੇ ਪਿੰਡ ਦੇ ਆ, ਗੱਲ ਨਹੀਂ ਕੋਈ।
ਗੱਲ ਕਲੀਅਰ ਗੱਲ ਕਲੀਅਰ ਇਹ ਆ, ਮੇਰਾ ਇਹ ਕਹਿਣਾ ਇਹ ਆ, ਇਹ ਵੀਰ ਸੌਰੀ ਫੀਲ ਕਰਦੇ, ਗੱਲ ਇੱਥੇ ਖਤਮ ਕਰ ਦਿੰਦੇ ਆਪਾਂ, ਠੀਕ ਹੈ।
ਭਾਈ, ਮੈਂ ਤੁਹਾਨੂੰ ਕਿਹਾ, ਮੈਂ ਤੁਹਾਨੂੰ ਕਿਹਾ।
ਉਹ ਬੁੱਝ ਦਿਮਾਗ, ਬੋਂਗੇ ਦਿਮਾਗ, ਫਿਰ ਤੂੰ ਹੀ ਗੱਲ ਕਰੀ ਜਾ ਰਿਹਾ। ਜੇ ਮੈਨੂੰ ਕੋਈ ਗਾਲਾਂ ਕੱਢੂਗਾ ਤੇ ਮੈਂ ਉਹਨੂੰ ਕੱਢੂੰਗਾ। ਤੂੰ ਗਾਲਾਂ ਖਾਣੀਆਂ ਕਿਉਂ ਐ? ਤੂੰ ਆਪ ਕਮਲਾ ਤਾਂ ਹੈਗਾ, ਨਾਲ ਸਾਨੂੰ ਵੀ ਕਮਲੇ ਕਰੇਗਾ। ਉਹ ਤੈਨੂੰ ਡੇਢ ਘੰਟੇ 'ਚ ਕਿੰਨੀ ਵਾਰ ਸਮਝਾ ਚੁੱਕੇ ਵੀ ਆਪਾਂ ਗਾਲ ਕੱਢਣੀ ਕਿਉਂ ਐ। ਗੱਲ ਦਾ ਜਵਾਬ ਗੱਲ ਦੇ ਨਾਲ ਦਿਓ, ਤਰਕ ਦਾ ਜਵਾਬ ਤਰਕ ਦੇ ਨਾਲ ਦਿਓ। ਮਤ ਹੈ ਨਹੀਂ ਤੁਹਾਡੇ 'ਚ? ਮਾੜਾ ਮੋਟਾ ਤਾਂ ਕੁਝ ਸਿੱਖਿਆ ਹੋਊਗਾ ਦੁਨੀਆਦਾਰੀ ਦੇ ਵਿੱਚ, ਕਿ ਕੱਲੀ ਵਲੋਗਿੰਗ ਹੀ ਸਿੱਖੀ ਹੈ, ਜਨਾਨੀ ਨਚਾਣੀ ਸਿੱਖੀ ਹੈ? ਸਮਝ ਤੋਂ ਬਾਹਰ ਹੈਗਾ। ਤਾਂ ਹੀ ਕਹਿੰਦੇ ਬੰਦੇ ਲਈ ਬਾਹਰ ਦੁਨੀਆਦਾਰੀ ਦੇਖਣੀ ਬੜੀ ਜ਼ਰੂਰੀ ਹੈ। ਇਹ ਬਸ ਬੈਠੇ ਹੋਏ ਛੱਪੜ ਦੇ ਡੱਡੂ ਬਣ ਕੇ, ਬਾਹਰ ਜਿਹੜਾ ਐਡਾ ਸਮੁੰਦਰ ਹੈ ਉਹ ਕੌਣ ਦੇਖੇਗਾ? ਇੱਥੋਂ ਨਿਕਲੋ ਪਿੰਡ 'ਚ, ਬਾਹਰ ਦੇਖੋ ਦੁਨੀਆਦਾਰੀ ਕਿੱਥੇ ਵਸਦੀ ਹੈ।
ਕਿੱਦਾਂ ਕੱਢੇ? ਸਾਡੀ ਕੋਈ ਗਲਤੀ ਲੱਭੇ ਕਿਹੜੀ ਆਪਾਂ ਗਲਤ ਕਰਾਂਗੇ?
ਵੱਡੇ ਭਾਈ, ਤੁਹਾਡਾ ਮੇਰਾ ਕੋਈ ਲਿੰਕ ਨਹੀਂ।
ਆਪਣੀ ਕੋਈ ਗਲਤੀ ਲੱਭੇ ਬਸ। ਤੇ ਕਹਿ ਦੇ ਨਾ ਵੀ ਆਪਾਂ ਤੈਨੂੰ ਨਹੀਂ ਗਾਲ ਕੱਢੀ ਭਰਾ, ਮੈਂ ਸੋਚਦਾ ਤੈਨੂੰ ਜੇ ਬੁਰਾ ਲੱਗਿਆ ਕਹਿ ਦੇ। ਭਾਈ ਮੇਰੀ ਮਾਂ ਨੂੰ ਕੱਢੀ ਆ, ਤੂੰ ਮੈਨੂੰ ਲੱਗਿਆ ਫਿਰ ਤੂੰ ਕਮਿਊਨਿਟੀ ਨੂੰ ਬੋਲਿਆ ਵੀ ਰੋਸਟਰਾਂ ਦੀ ਮਾਂ ਦੀ ਏਦਾਂ। ਮੈਂ ਰੋਸਟਰ
ਲਾਉਣਾ ਫੋਨ ਤੇ।
ਚਲੋ ਤੁਸੀਂ ਦਿੱਤਾ
ਬੁਰਾ ਲੱਗਿਆ ਨਾ ਮੈਨੂੰ। ਮੇਰੀ ਮਾਂ ਭੈਣ ਤੇ ਆਈ ਇਹ ਗੱਲ। ਮੈਂ ਰੋਸਟਰ ਆਪਣੇ ਆਪ ਨੂੰ, ਮੈਂ ਰੋਸਟਰ ਸਮਝਦਾ ਆਪਣੇ ਆਪ ਨੂੰ, ਜਿੱਦਾਂ ਤੂੰ ਆਪਣੇ ਆਪ ਨੂੰ ਬਲੌਗਰ ਸਮਝਦਾ, ਮੈਂ ਵੀ ਰੋਸਟਰ। ਜੇ ਮੈਂ ਕਹਾਂਗਾ ਫੈਨ ਇਹ ਰੋਸਟ ਜਿਹੜੇ ਬਲੌਗਰ ਨੇ ਇਹਨਾਂ ਦੀ ਮਾਂ ਦੀ ਸਰੀ ਇਦਾਂ ਤੇ ਇਦਾਂ, ਤੂੰ ਕੀ ਕਹੇਂਗਾ ਕਿ ਮੈਂ ਵੀ ਤਾਂ ਬਲੌਗਰ।
ਰੋਮੀ ਭਾਜੀ ਨੇ ਇੱਥੇ ਵੀਹ ਐਗਜ਼ਾਮਪਲਾਂ, ਪੰਜਾਹ ਐਗਜ਼ਾਮਪਲਾਂ ਦੇਤੀਆਂ ਹੋਣੀਆਂ ਵੀ ਤੂੰ ਪੂਰੀ ਕਮਿਊਨਿਟੀ ਨੂੰ ਗਾਲ ਕੱਢੀ ਹੈ। ਬਾਬਿਆਂ ਦੀ ਐਗਜ਼ਾਮਪਲ ਦੇਤੀ, ਵਲੋਗਰਾਂ ਦੀ ਐਗਜ਼ਾਮਪਲ ਦੇਤੀ, ਐਨਜੀਓ ਦੀ ਐਗਜ਼ਾਮਪਲ ਦੇਤੀ। ਵੀ ਜੇ ਅਸੀਂ ਕਹਿ ਦਾਂਗੇ ਸਾਰੇ ਬਾਬੇ ਮਾੜੇ ਤੇ ਉਹਦੇ ਵਿੱਚ ਸਾਰੇ ਹੀ ਆ ਜਾਂਦੇ, ਕੁਝ ਚੰਗੇ ਵੀ ਹੁੰਦੇ ਆ। ਬਟ ਹਜੇ ਵੀ ਇਸ ਬੁੱਝ ਦਿਮਾਗ ਨੂੰ, ਡੰਗਰ ਦਿਮਾਗ ਨੂੰ ਇਹ ਸਮਝ ਨਹੀਂ ਆ ਰਿਹਾ ਵੀ ਇਹਨੇ ਪੂਰੀ ਕਮਿਊਨਿਟੀ ਨੂੰ ਗਾਲ ਕੱਢੀ ਹੈ। ਕਮਿਊਨਿਟੀ ਮਤਲਬ ਕਮਿਊਨਿਟੀ, ਉਹਦੇ 'ਚ ਸਾਰੇ ਰੋਸਟਰ ਆ ਜਾਂਦੇ ਆ, ਸਾਰੇ, ਛੋਟਾ ਹੋਵੇ ਕੋਈ ਵੱਡਾ ਹੋਵੇ। ਇਹ ਕਿੰਨੇ ਕੁ ਕਿੰਨੇ ਕੁ ਅਨਪੜ੍ਹ ਹੋਣਗੇ? ਪੰਜ ਕਲਾਸਾਂ ਵੀ ਨਹੀਂ ਲੱਗਦਾ ਇਹਨਾਂ ਨੇ ਪਾਸ ਕੀਤੀਆਂ ਹੋਣੀਆਂ। ਬਸ ਪੰਜ ਹਜ਼ਾਰ ਦਾ ਫੋਨ ਚੱਕਿਆ ਤੇ ਵਲੋਗਿੰਗ ਸਟਾਰਟ ਕਰਤੀ, ਰੀਲਾਂ ਪਾਣੀਆਂ ਸਟਾਰਟ ਕਰਤੀਆਂ, ਪੈਸੇ ਆਣੇ ਸ਼ੁਰੂ ਹੋ ਗਏ। ਆਹੀ ਜ਼ਿੰਦਗੀ ਇਹਨਾਂ ਲਈ। ਕਿਉਂ ਨਹੀਂ ਤੁਸੀਂ ਕਿਸੇ ਸਿਆਣੇ ਬੰਦੇ ਦੀ ਗੱਲ ਸਮਝਦੇ ਪਏ? ਐਡੇ ਐਡੇ ਉਮ- ਉਮਰਾਂ ਵਾਲੇ ਤੁਸੀਂ ਉਹ ਤੁਹਾਡੇ ਮੂਹਰੇ ਬੈਠੇ ਹੋਏ ਆ। ਤੁਹਾਡੀ ਕੀ ਉਮਰ ਹੈ ਬਾਈ? ਪੱਚੀ ਸਾਲ ਦੀ ਉਮਰ ਹੈਗੀ ਹੈ। ਤੁਸੀਂ ਕਿਹੋ ਜਿਹੀ ਦੁਨੀਆਦਾਰੀ ਦੇਖੀ ਹੈ?
ਤੇਰੀ ਤਾਂ ਗੱਲ ਹੀ ਨਹੀਂ, ਤੈਨੂੰ ਤਾਂ ਕਦੀ ਵੇਖਿਆ ਵੀ ਨਹੀਂ ਮੈਂ ਯਾਰ।
ਜਿਹਨੂੰ ਗੁੱਸਾ ਲੱਗਾ ਮੰਗ ਲਈ ਨਾ ਉਹਨਾਂ ਕੋਲ, ਫਿਰ ਮਾਰ ਬਾਰ ਮਾਫੀ ਮਾਫੀ ਆਹ ਕੀ ਬੰਦਾ ਹੋਇਆ?
ਤੈਨੂੰ ਤਾਂ ਵੇਖਿਆ ਵੀ ਨਹੀਂ ਕਦੀ।
ਮਾਫੀ ਜੇ ਕਰਾਂ ਮੰਗੀ ਲਈ ਮਾਫੀ ਜੋ ਕਹਿ ਹੀ ਦਿੱਤਾ।
ਉਹ ਵੀਰੇ, ਕਮਿਊਨਿਟੀ ਨੂੰ ਕਿਹਾ ਵਾ, ਰੁਕ ਇੱਕ ਮਿੰਟ, ਰੁਕ ਰੁਕ ਜਾ ਦੋ ਮਿੰਟ। ਕਮਿਊਨਿਟੀ ਨੂੰ ਕਿਹਾ ਵਾ, ਕਮਿਊਨਿਟੀ ਪਤਾ ਕੀ ਹੁੰਦੀ ਹੈ?
ਮੇਰੀ ਗੱਲ ਯਾਰ, ਮੈਂ ਉਹ ਤੋਂ ਕੀ ਲੈਣਾ ਜੋ ਮਰਜ਼ੀ।
ਉਹ ਕੀ ਹੁੰਦੀ ਹੈ ਭਲਾ? ਤੈਨੂੰ ਪਤਾ ਹੀ ਨਹੀਂ ਤਾਂ ਤੂੰ ਲੈਣਾ ਕੀ ਹੈ ਫਿਰ? ਤੂੰ ਫਿਰ ਰਹਿਣ ਤੇ ਕੀ ਲੈਣਾ ਫਿਰ ਤੂੰ? ਤੈਨੂੰ ਪਤਾ ਹੀ ਨਹੀਂ
ਉਹ ਜੋ ਕੋ ਆਖਣ ਡਿਆ ਉਹ ਵੀ ਠੀਕ ਆ।
ਉਹ ਇਹਨਾਂ ਨੂੰ ਪਤਾ ਬਹੁਤ, ਤੈਨੂੰ ਨਹੀਂ ਪਤਾ।
ਲੋ ਜੀ, ਇੱਕ ਅਨਪੜ੍ਹ ਹੋਰ ਉੱਠ ਕੇ ਆ ਗਿਆ ਜਿਹਨੂੰ ਕੁਝ ਨਹੀਂ ਪਤਾ ਰੋਸਟਿੰਗ ਕਮਿਊਨਿਟੀ ਬਾਰੇ, ਵਲੋਗਿੰਗ ਬਾਰੇ। ਤੇ ਭਾਜੀ ਨੇ ਪੁੱਛਿਆ ਕਮਿਊਨਿਟੀ ਕੀ ਹੁੰਦੀ ਹੈ, ਤੈਨੂੰ ਪਤਾ? ਕਹਿੰਦਾ ਮੈਂ ਕੀ ਲੈਣਾ ਦੇਣਾ। ਜੇ ਤੈਨੂੰ ਲੈਣਾ ਦੇਣਾ ਨਹੀਂ, ਤੈਨੂੰ ਕੁਝ ਪਤਾ ਹੀ ਨਹੀਂ ਹੈਗਾ, ਤੇ ਫਿਰ ਤੂੰ ਬੋਲਦਾ ਕਿਉਂ ਪਿਆ? ਤੈਨੂੰ ਮੁੱਦੇ ਦਾ ਪਤਾ ਹੈ? ਉਹਨੇ ਕਿਹੜੀਆਂ ਅਹ, ਕਿਹੜੇ ਕਮੈਂਟ ਕੀਤੇ ਕੁੜੀਆਂ ਨੂੰ, ਕਿੰਨੇ ਗਲਤ ਕਮੈਂਟ ਕੀਤੇ ਹੈ? ਜੇ ਨਹੀਂ ਪਤਾ, ਤੂੰ ਉੱਥੇ ਕਾਹਨੂੰ ਆ ਗਿਆ ਪ੍ਰਧਾਨਗੀ ਘੋਟਣ ਦੀ ਆਪਣੀ?
ਪਿੱਛੇ ਪਏ ਰਹਿਣਗੇ।
ਸਾਰਿਆਂ ਨੂੰ ਬੰਦਾ ਇੱਕ ਘੱਲਿਆ ਵਜਾ ਤੂੰ ਪੁੱਛ।
ਫਿਰ ਮੈਂ ਆ ਜਾਵਾਂਗਾ, ਵਾਪਸ ਚੱਲ ਜਾਵਾਂਗਾ ਬਾਈ ਕੱਲ ਨੂੰ, ਫਿਰ ਤੇਰੇ ਪਿੱਛੇ ਪਏ ਰਹਿਣਗੇ ਯਾਰ।
ਜੇ ਕੋਈ ਤੈਨੂੰ ਕਹੂਗਾ
ਲੜਦਾ ਹੀ ਰਹੇਗਾ।
ਐਵੇਂ ਜਾਣ ਕੇ।
ਇੱਕ ਮਿੰਟ, ਇੱਕ ਮਿੰਟ, ਸ਼ਾਂਤੀ। ਚੱਲ ਮੇਰਾ ਭਰਾ, ਐਡੀ ਗੱਲ ਹੀ ਬਸ, ਓਕੇ।
ਦੁਨੀਆ ਜਹਾਨ ਦੇ ਖੇਖਣ ਕਰਕੇ ਪੂਰੇ ਪਿੰਡ ਦੇ ਵਿੱਚ ਬੇਇੱਜ਼ਤੀ ਕਰਾ ਕੇ ਆਕਾਸ਼ ਉਰਫ ਬੁਗੜੇ ਨੇ ਸੋਰੀ ਕਹਿ ਹੀ ਦਿੱਤਾ। ਆਕਾਸ਼, ਮੈਂ ਤੈਨੂੰ ਇੱਕ ਗੱਲ ਕਵਾਂ, ਜੇ ਆਂਦੇ ਪਹਿਲੇ ਦੋ ਮਿੰਟਾਂ 'ਚ ਤੂੰ ਇਹ ਕੰਮ ਕਰ ਲੈਂਦਾ ਨਾ, ਇੰਨੀ ਡਿਬੇਟ ਨਾ ਕਰਦਾ, ਇੰਨਾ ਡਿਫੈਂਡ ਨਾ ਆਪਣੇ ਆਪ ਨੂੰ ਤੁਸੀਂ ਕਰਦੇ, ਮੰਨ ਲੈਂਦੇ ਆਪਣੀ ਗਲਤੀ ਵੀ ਹਾਂ ਸਾਡੇ ਤੋਂ ਗਾਲ ਕੱਢ ਕੇ ਗਲਤੀ ਹੋਈ ਹੈ, ਤੇ ਰੋਮੀ ਭਾ ਦੇ ਨਾਲ ਬਹਿ ਕੇ ਸੋਰੀ ਦੀ ਇੱਕ ਕਲਿੱਪ ਛੋਟੀ ਜਿਹੀ ਪਾ ਦਿੰਦੇ, ਇੱਕ ਛੋਟੀ ਜਿਹੀ ਵੀਡੀਓ ਪਾ ਦਿੰਦਾ, ਤੇ ਲੋਕਾਂ ਨੇ ਤੈਨੂੰ ਹੱਥਾਂ ਤੇ ਚੱਕ ਲੈਣਾ ਸੀ। ਅੱਜ ਇਸ ਤਰੀਕੇ ਨਾਲ ਤੂੰ ਸੋਰੀ ਬੋਲੀ ਹੈ, ਚੱਲ ਬੋਲ ਦਿੱਤੀ, ਬਹੁਤ ਵਧੀਆ ਕੀਤਾ, ਬਟ ਆਂਦੇ ਜੇ ਤੂੰ ਕੰਮ ਕਰ ਦਿੰਦਾ ਨਾ, ਤਾਂ ਜਿੰਨੀ ਵੀ ਤੇਰੀ ਮਿੱਟੀ ਹੋਈ ਸੀ ਗਾਲਾਂ ਕੱਢ ਕੇ, ਲੋਕਾਂ ਨੇ ਸਭ ਭੁੱਲ ਕੇ ਤੈਨੂੰ ਮਾਫ ਕਰ ਦੇਣਾ ਸੀ। ਸ਼ਾਇਦ ਮੈਂ ਵੀ ਕੰਪਲੇਂਟ ਵਾਪਸ ਲੈ ਲੈਂਦੀ, ਬਟ ਮੈਂ ਆਪਣੀ ਕੰਪਲੇਂਟ ਤੇ ਕਾਰਵਾਈ ਕਰ ਰਹੀ ਹਾਂ ਤੇ ਕਰੂੰਗੀ ਅੱਗੇ ਵੀ, ਠੀਕ ਹੈ। ਰੋਮੀ ਵੀਰ ਨੇ ਜਿਹੜੀ ਹਿੰਮਤ ਦਿਖਾਈ, ਜਿਸ ਜਿਗਰੇ ਦੇ ਨਾਲ ਉਹਦੇ ਘਰ ਜਾ ਕੇ ਉੱਤੋਂ ਸਵਾਲ ਜਵਾਬ ਕੀਤੇ ਹੈ, ਉਸ ਹਿੰਮਤ ਲਈ ਭਾਜੀ ਨੂੰ ਸਲੂਟ ਹੈ ਔਰ ਸਾਡੇ ਸਾਰੇ ਰੋਸਟਰਸ ਵੱਲੋਂ thanks ਹੈ ਭਾਜੀ, ਤੁਸੀਂ ਇੰਨੀ ਹਿੰਮਤ ਨਾਲ ਗਏ ਤੁਸੀਂ ਉੱਥੇ ਔਰ ਇਹਨਾਂ ਤੋਂ ਸਿੱਧੇ ਮੂੰਹ ਤੇ ਜਾ ਕੇ ਸਵਾਲ ਪੁੱਛੇ। ਅੱਗੇ ਤੋਂ ਨਹੀਂ ਇਹ ਕਹਿਣਗੇ ਜਿੰਨੇ ਹਿੱਕ ਵਿੱਚ ਵੱਜਣਾ ਆ ਕੇ ਵੱਜੋ, ਕਿਉਂਕਿ ਸਾਰਿਆਂ ਨੇ ਦੇਖ ਹੀ ਲਿਆ, ਗਿੱਠ ਜਿੰਨੀ ਤਾਂ ਆਕਾਸ਼ ਦੀ ਹਿੱਕ ਹੈ।
ਵੈਰੀ ਫਨੀ, ਠੀਕ ਹੈ, ਪਰ ਆਹ ਸੱਚ ਹੈ, ਠੀਕ ਹੈ ਜੀ, ਗਿੱਠ ਜਿੰਨੀ ਹਿੱਕ ਹੈ ਇਹਦੀ। ਤੇ ਇਹ ਸੀ ਅੱਜ ਦੀ ਵੀਡੀਓ, ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਜੇ ਕੋਈ ਗਲਤੀ ਹੋ ਗਈ ਹੋਵੇ, ਭੁੱਲ ਚੁੱਕ ਹੋ ਗਈ ਹੋਵੇ, ਉਹਦੇ ਲਈ ਮਾਫੀ, ਤੇ ਇੰਨਾ ਢੇਰ ਸਾਰਾ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।